ਸਤਿ ਸ਼੍ਰੀ ਅਕਾਲ, Hamdard tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਹਮਦਰਦ ਹੈਲਥ ਟਾਕ ਸ਼ੋਅ, ਜਿਸ ਦੇ ਵਿੱਚ ਹੈਲਥ ਸੰਬੰਧੀ ਗੱਲਬਾਤ ਕੀਤੀ ਜਾਂਦੀ ਹੈ। ਅਲੱਗ-ਅਲੱਗ ਟੌਪਿਕਸ ਹਰ ਹਫਤੇ ਇਸ ਪ੍ਰੋਗਰਾਮ ਦੇ ਵਿੱਚ ਡਿਸਕਸ ਕੀਤੇ ਜਾਂਦੇ ਨੇ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ, ਜਿਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਪਰ ਟੌਪਿਕ ਦੱਸਣ ਤੋਂ ਪਹਿਲਾਂ ਜੇਕਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਹੈਲਥ ਸੰਬੰਧੀ ਕੋਈ ਸਵਾਲ ਹੈ, ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤੇ ਤੁਸੀਂ ਉਸ ਦਾ ਇਲਾਜ ਪੁੱਛਣਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦਾ ਹੈਲਥ ਸੰਬੰਧੀ ਤੁਹਾਡਾ ਕੋਈ ਸਵਾਲ ਹੋਵੇਗਾ, ਤੁਸੀਂ ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਜ਼ਰੂਰ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, six four seven three six six seven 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 seven। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਇਨਫਰਟੀਲਿਟੀ ਦੇ ਉੱਪਰ। ਕਾਫੀ ਜਿਹੜੇ ਕਪਲਸ ਨੇ ਉਹਨਾਂ ਨੂੰ ਇਹ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ, ਇਸ ਬਾਰੇ ਤੁਹਾਡੇ ਨਾਲ ਵਿਸਥਾਰ ਦੇ ਵਿੱਚ ਅੱਜ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਜਾਣਕਾਰੀ ਸਾਂਝੀ ਕਰਨ ਦੇ ਲਈ ਅੱਜ ਮੇਰੇ ਨਾਲ ਸਕਾਈਪ ਦੇ ਉੱਪਰ ਬ੍ਰੈਂਪਟਨ ਤੋਂ ਬਾਇਓਵੇ ਕਲੀਨਿਕ ਤੋਂ ਡਾਕਟਰ ਸਰਬਜੀਤ ਕੰਬੋਜ ਜੀ ਜੁੜ ਚੁੱਕੇ ਨੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ sir?
Absolutely fine, how are you?
Good sir. ਤੇ ਇਹਦੇ ਨਾਲ ਹੀ ਅੱਜ ਜੋ ਤੁਸੀਂ ਨਵਾਂ ਟੌਪਿਕ ਲੈ ਕੇ ਆਏ ਹੋ, ਇਨਫਰਟੀਲਿਟੀ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ ਤੇ ਕਾਫੀ ਸੁਣਨ ਨੂੰ ਮਿਲਦਾ ਹੈ ਕਿ ਕਪਲਸ ਨੂੰ ਅੱਜਕੱਲ ਬਹੁਤ ਜ਼ਿਆਦਾ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ ਇਸ ਨੂੰ ਲੈ ਕੇ। ਤਾਂ ਸਭ ਤੋਂ ਪਹਿਲਾਂ ਹੀ ਤੋਂ ਸ਼ੁਰੂਆਤ ਕਰਦੇ ਹਾਂ ਕਿ ਇਨਫਰਟੀਲਿਟੀ ਨੂੰ ਅਸਲ ਦੇ ਵਿੱਚ ਕਿਹਾ ਕੀ ਕਿਹਨੂੰ ਜਾਂਦਾ, ਇਨਫਰਟੀਲਿਟੀ ਹੁੰਦੀ ਕੀ ਹੈ?
ਦੇਖੋ, ਇਨਫਰਟੀਲਿਟੀ ਯਾਨੀ ਜਿਹਨੂੰ ਆਪਾਂ ਕਹਿੰਦੇ ਨਾ, ਪੰਜਾਬੀ ਦਾ ਵਰਡ ਹੈ ਜਾਂ ਆਯੁਰਵੇਦ ਦਾ ਵਰਡ ਹੈ ਬਾਂਝਪਨ।
ਹੂੰ।
ਤੇ ਉਹ ਚ ਬਾਂਝਪਨ ਦਾ ਮਤਲਬ ਹੈ ਕਿ ਜਿੱਥੋਂ ਜਦੋਂ ਕਪਲ ਜਿਹੜੇ ਕਿ ਮੈਰਿਡ ਨੇ ਔਰ ਜਾਂ ਵੈਸੇ ਵੀ ਕਪਲ ਅਗਰ ਉਹ ਬੱਚਾ ਕਰਨਾ ਚਾਹੁੰਦੇ ਆ ਤੇ ਅਗਰ ਉਹ ਟਰਾਈ ਕਰ ਰਹੇ ਆ ਬੱਚਾ ਹੋਣ ਵਾਸਤੇ ਤੇ they are unsuccessful at least for two years, ਦੋ ਸਾਲ ਦਾ ਪੀਰੀਅਡ ਹੁੰਦਾ ਹੈ, then we can say ਕਿ ਵੀ ਇਹ ਇਨਫਰਟੀਲਿਟੀ ਦਾ ਕੇਸ ਬਣਦਾ ਹੈਗਾ, ਠੀਕ ਹੈ।
ਹੂੰ। ਹੂੰ।
This is ਹੁਣ ਇਨਫਰਟੀਲਿਟੀ ਪਿੱਛੇ ਰੀਜ਼ਨਸ ਕੀ ਕੀ ਨੇ? ਬੜੇ ਰੀਜ਼ਨਸ ਨੇ, ਕਾਫੀ ਲੰਬੀ ਫਹਿਰਿਸਤ ਹੈਗੀ ਹੈ।
ਹਮ।
ਅਹ ਇਸ ਤਰ੍ਹਾਂ ਹੁੰਦਾ, ਦੇਖੋ, ਕੱਲਾ ਇਹ ਨਹੀਂ ਕਿ ਇੰਡੀਅਨ ਕਪਲ ਚ ਹੈ, ਵਰਲਡ ਦੇ ਕਿਸੇ ਵੀ ਕੋਨੇ ਚ ਬਹੁਤ ਸਾਰੇ ਜਿਹੜੇ ਆਪਣੇ ਅੱਜ ਕੱਲ ਜਿਹੜਾ ਨਵੇਂ ਵਿਆਹੇ ਜੋੜੇ ਆ ਜਾਂ ਕਪਲਸ ਨੇ, ਉਹਨਾਂ ਚ ਇਨਫਰਟੀਲਿਟੀ ਦਰ ਬੜੀ ਤੇਜ਼ੀ ਨਾਲ ਵਧ ਰਹੀ ਹੈ।
ਹਮ।
ਉਹਦੇ ਪਿੱਛੇ ਅਹ, ਲੜਕੀ ਵੱਲੋਂ ਵੀ ਪ੍ਰੋਬਲਮ ਆ ਸਕਦੀ ਹੈ, ਲੜਕੇ ਵੱਲੋਂ ਵੀ ਆ ਸਕਦੀ ਹੈ ਔਰ ਕਈ ਵਾਰੀ ਕੋਈ ਪ੍ਰੋਬਲਮ ਹੁੰਦੀ ਵੀ ਨਹੀਂ ਹੈਗੀ।
ਹਮ। ਹੂੰ। ਹੂੰ।
ਵਰਲਡ ਵਿੱਚ ਐਸੇ ਤੇਤੀ ਪਰਸੈਂਟ ਦੇ ਕਰੀਬ ਕੇਸਿਸ ਹੁੰਦੇ ਜਿਨ੍ਹਾਂ 'ਚ ਕੋਈ ਪ੍ਰੋਬਲਮ ਦੋਨਾਂ 'ਚ ਨਹੀਂ ਹੁੰਦੀ।
ਹੂੰ।
ਉਹਦੇ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ।
ਜਿ- ਜਿਵੇਂ ਸਰ ਤੁਸੀਂ ਕਿਹਾ ਕਿ ਅ, ਲੜਕੀਆਂ ਦੇ ਵਿੱਚ ਵੀ ਹੁੰਦੀ ਹੈ ਤੇ ਲੜਕਿਆਂ ਦੇ ਵਿੱਚ ਵੀ, ਪਰ ਅਕਸਰ ਸੁਣਨ ਨੂੰ ਮਿਲਦਾ ਹੈ ਕਿ ਲੜਕੀਆਂ ਦੇ ਵਿੱਚ ਇਨਫਰਟੀਲਿਟੀ ਦੀ ਪ੍ਰੋਬਲਮ ਜ਼ਿਆਦਾ ਪਾਈ ਜਾਂਦੀ ਹੈ।
ਇਹ ਕੁਝ ਹੱਦ ਤੱਕ ਠੀਕ ਹੈ, ਕਿਉਂਕਿ ਕਿਉਂਕਿ ਲੜਕੀ ਦੇ ਜਿਹੜੀ ਸਰੀਰ ਦੀ ਬਣਤਰ ਆ, ਉਹਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉਹ ਜਿਹੜੀ ਲੜਕੀ ਹੁੰਦੀ, ਔਰਤ ਹੁੰਦੀ, ਇੱਕ ਸੈਂਸਿਟਿਵ ਹਿਊਮਨ ਹਿਊਮਨ ਦਾ ਆਪਾਂ ਉਹਨੂੰ ਕਹਿ ਲਈਏ ਵੀ ਬਹੁਤ ਸੈਂਸਿਟਿਵ ਹੁੰਦੇ।
ਹੂੰ ਹੂੰ
ਹੁੰਦਾ ਕੀ ਹੈ ਕਿ ਆਪਾਂ ਆਪਾਂ ਗੱਲ ਲੜਕੀਆਂ ਸ਼ੁਰੂ ਕਰ ਦਈਏ। ਦੇਖੋ, ਅਗਰ ਉਹਨਾਂ ਦੀ ਜਿਹੜੀ ਯੂਟਰਸ 'ਚ ਕੋਈ ਪ੍ਰੋਬਲਮ ਹੈ,
ਹੂੰ
ਜਿਵੇਂ ਕਿ ਫਾਈਬਰੋਇਡਸ ਨੇ, ਠੀਕ ਹੈ ਨਾ, ਗੱਠਾਂ ਹੋ ਜਾਂਦੀਆਂ, ਸਿਸਟ ਹੋ ਜਾਂਦੀ ਹੈਗੀ ਹੈਗੀ ਆ, ਇਹਨੂੰ ਪੀਸੀਓਡੀ ਕਹਿੰਦੇ ਹੈਗੇ ਆ।
ਜੀ ਹੂੰ
ਤੋ ਇਹਦੇ ਚਲਦੇ ਕੀ ਹੁੰਦਾ ਕਿ ਪੀਰੀਅਡਸ ਬਹੁਤ ਜ਼ਿਆਦਾ ਆਉਣ ਲੱਗ ਪੈਂਦੇ, ਫਲੋ ਬਹੁਤ ਹਾਈ ਫਲੋ ਹੋ ਜਾਂਦਾ ਪੀਰੀਅਡਸ ਦਾ, ਔਰ ਉਹਦੇ ਕਰਕੇ ਕਿਉਂਕਿ ਯੂਟਰਸ ਨੂੰ ਐਕਸੈਸਿਵ ਕਿਸੇ ਚੀਜ਼ ਦਾ ਯਾਨੀ ਕਿ ਯਾਨੀ ਖਰਾਬ ਹੈਗੀ ਹੈ, ਜਾਂ ਫਿਰ ਪੀਰੀਅਡਸ ਬੰਦ ਹੋ ਜਾਂਦੇ, ਆਉਂਦੇ ਨਹੀਂ ਪੀਰੀਅਡਸ।
ਹੂੰ ਹੂੰ
ਹੁਣ ਜੇ ਪੀਰੀਅਡਸ ਬੰਦ ਹੀ ਹੋ ਜਾਣਗੇ, ਯੂਟਰਸ ਦੀ ਅਗਰ ਉੱਥੇ ਐਗਸ ਨਹੀਂ ਹੋਣਗੇ, ਐਗਸ ਹੋ ਕੇ ਹਰ ਮਹੀਨੇ ਬਣਦੇ ਹੈਗੇ ਆ ਤੇ ਉਹਦੀ ਆਫਟਰ ਸਮ ਡੇ ਉਹਦੀ ਸਫਾਈ ਹੋ ਜਾਂਦੀ ਹੈ, ਨਵੇਂ ਫਿਰ ਨਵੇਂ ਐਗ ਬਣਦੇ।
ਹੂੰ
ਇੱਕ ਸਾਈਕਲ ਚੱਲਦਾ ਹੈ, ਸਤਾਈ ਅਠਾਈ ਡੇਜ਼ ਦਾ ਸਾਈਕਲ ਹੁੰਦਾ ਹੈ, ਮਤਲਬ ਹਰ ਆਪਾਂ ਜਿਹਨੂੰ ਆਪਾਂ ਮਾਹਵਾਰੀ ਕਹਿ ਦਿੰਦੇ ਹਾਂ, ਪੀਰੀਅਡਸ ਆਪਾਂ ਕਹਿ ਦਿੰਦੇ ਹਾਂ।
ਹੂੰ
ਔਰ ਇਹ ਜਿਹੜਾ ਸਾਈਕਲ ਹੈ, ਕੋਈ ਅੱਜ ਕੱਲ ਬਾਰਾਂ ਤੇਰਾਂ ਸਾਲ ਦੀ ਜਿਹੜੀ ਏਜ ਲੜਕੀ ਨੂੰ ਸ਼ੁਰੂ ਹੋ ਜਾਂਦਾ ਹੈ ਔਰ ਪੰਤਾਲੀ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਆਮ ਤੌਰ ਤੇ ਇਹ ਚੱਲਦਾ ਹੈਗਾ।
ਹੂੰ
ਉਹਦਾ ਮੁੱਖ ਕਾਰਨ ਇਹ ਕਿਉਂਕਿ ਰੀਪਰੋਡਕਟਿਵ ਆਰਗਨ ਆ, ਉਹਦਾ ਮਤਲਬ ਹੁੰਦਾ ਕਿ ਹਰ ਵਾਰੀ ਨਵਾਂ ਐਗ ਬਣਦਾ ਆ, ਐਗਜ਼ ਓਵੂਲੇਸ਼ਨ ਹੁੰਦੀ ਹੈਗੀ ਹੈ ਤੇ ਉਸ ਤੋਂ ਬਾਅਦ ਉਹ ਫਿਰ ਦੁਬਾਰਾ ਵਾਸ਼ ਆਊਟ ਹੋ ਜਾਂਦਾ, ਜਦੋਂ ਸਪਰਮ ਨਹੀਂ ਹੁੰਦਾ ਵਾਸ਼ ਆਊਟ ਹੋ ਜਾਂਦਾ ਹੈਗਾ।
ਹੂੰ
ਉਹ ਹੈਲਦੀ ਹੋਣਾ ਚਾਹੀਦਾ, ਔਰ ਅਗਰ ਉਹ ਹੈਲਦੀ ਹੈ ਤੇ ਪ੍ਰੈਗਨੈਂਸੀ 'ਚ ਲੜਕੀ ਵੱਲੋਂ ਕੋਈ ਪ੍ਰੋਬਲਮ ਨਹੀਂ ਹੁੰਦੀ। ਪਰ ਜੇ ਉਹ ਹੈਲਦੀ ਨਹੀਂ ਹੈ, ਉਹ 'ਚ ਕੋਈ ਮੁਸ਼ਕਲ ਆ ਰਹੀ ਹੈ, ਬਹੁਤ ਜ਼ਿਆਦਾ ਓਵਰਫਲੋ ਆਫ ਬਲੱਡ ਹੋ ਰਿਹਾ ਹੈ, ਜਾਂ ਪੀਰੀਅਡਸ ਆ ਹੀ ਨਹੀਂ ਰਹੇ, ਜਾਂ ਕੱਲੀ ਸਪੋਟਿੰਗ ਹੋ ਰਹੀ ਹੈਗੀ ਆ, ਕਿਉਂਕਿ ਚਾਰ ਤੋਂ ਪੰਜ ਦਿਨ ਦਾ ਜਾਂ ਛੇ ਦਿਨ ਦਾ ਮੈਕਸਿਮਮ ਫਲੋ ਹੁੰਦਾ ਪੀਰੀਅਡਸ ਦਾ ਲੜਕੀ ਦਾ, ਪਰ ਜੇ ਨਹੀਂ ਹੋ ਰਿਹਾ ਜਾਂ ਬਹੁਤ ਘੱਟ ਹੋ ਰਿਹਾ ਤੇ ਉਹ ਫਿਰ ਮੁਸ਼ਕਲ ਆ ਜਾਂਦੀ, ਕਿਉਂਕਿ ਇਹਦੇ it means, ਇਹਦਾ ਮਤਲਬ ਹੈ ਕਿ ਐਗਸ ਜਿਹੜਾ ਓਵੂਲੇਸ਼ਨ ਪ੍ਰੋਪਰਲੀ ਨਹੀਂ ਹੋ ਰਿਹਾ ਹੈਗਾ, ਉੱਥੇ ਫਿਰ ਉਹ ਉਹ Infertility ਦੇ ਚਾਂਸਸ ਬਹੁਤ ਵੱਧ ਜਾਂਦੇ ਹੈਗੇ ਆ।
ਹੂੰ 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 ਹੂੰ
ਜਾਂ ਕਿਸੇ ਦੀ ਕੋਈ ਫੈਲੋਪੀਅਨ ਟਿਊਬਸ ਬਲੌਕ ਹੈਗੀਆਂ, ਯਾਨੀ ਜਦੋਂ ਆਪਾਂ ਟਿਊਬਸ ਦੀ ਬਲੌਕੇਜ ਕਹਿ ਦਿੰਦੇ ਹੈਗੇ ਆ ਕਿ ਸਪਰਮ ਉੱਥੇ ਜਾ ਹੀ ਨਹੀਂ ਸਕਦਾ ਹੈਗਾ, ਰਾਈਟ?
ਓਕੇ ਹੂੰ
ਤੇ ਜੇ ਸਪਰਮ ਨਹੀਂ ਜਾਏਗਾ ਤੇ ਜ਼ਾਹਿਰ ਤੌਰ ਤੇ Infertility ਦੇ ਚਾਂਸਸ ਹੋਰ ਜਿਹੜੇ ਯਾਨੀ ਵੱਧ ਜਾਂਦੇ ਹੈਗੇ।
ਜੀ ਹੂੰ
ਇਹ ਇਹ ਦੇਖੋ, ਇਹਦੇ ਪਿੱਛੇ ਹੋਰ ਬੜੇ ਜਿਹੜੇ ਕਾਰਨ ਹੈ। ਹੁਣ ਆਪਾਂ ਗੱਲ ਕੀਤੀ ਸਿਸਟ, ਸਿਸਟ ਕਿਉਂ ਹੋਈ ਹੈਗੀ ਹੈ, why the cyst is there.
ਹੂੰ
ਤੇ ਅੱਜ ਕੱਲ੍ਹ ਤਾਂ ਖੈਰ ਪ੍ਰੋਸੀਜਰ ਹੈਗਾ ਵੀ ਉਹ ਕਹਿੰਦਾ ਫਾਈਬਰੋਇਡ ਨੂੰ ਕੱਟ ਦਿੱਤਾ ਜਾਂਦਾ ਹੈਗਾ ਤੇ ਸਿਸਟ ਨੂੰ ਕੱਟਤਾ ਜਾਂਦਾ ਹੈਗਾ।
ਹੂੰ
ਪਰ ਉਹਦੇ ਨਾਲ ਕਈ ਵਾਰੀ ਅਸੀਂ ਦੇਖਿਆ ਕਿ ਮੈਂ ਤੁਹਾਨੂੰ ਸੱਚ ਸੱਚੀ ਗੱਲ ਦੱਸਦਾ ਕਿ ਫਾਈਬਰੋਇਡ ਦੇ ਹੁੰਦਿਆਂ ਵੀ ਪ੍ਰੈਗਨੈਂਸੀ ਹੋ ਜਾਂਦੀ ਹੈ,
ਹੂੰ
ਬਲੋਕੇਜ ਹੁੰਦੇ ਯਾਨੀ ਪ੍ਰੈਗਨੈਂਸੀ ਹੋ ਜਾਂਦੀ ਹੈ। ਤੋ ਇਹ ਗੱਲਾਂ ਬੜੀਆਂ ਅਨਸਰਟਨ ਜੀ ਹੈਗੀਆਂ, ਜ਼ਰੂਰੀ ਨਹੀਂ ਹੈ ਕਿ ਹੁਣ ਕਈਆਂ ਦੇ ਦੇਖੋ ਕਈ ਚਾਂਸਸ ਹੁੰਦੇ ਦੇਖਦੇ ਆ ਕਿ ਕੋਈ ਫੈਲੋਪੀਅਨ ਟਿਊਬਸ ਬਲੌਕ ਨਹੀਂ ਹੈਗੀਆਂ, ਕੋਈ ਸਿਸਟ ਨਹੀਂ, ਕੋਈ ਫਾਈਬਰੋਇਡ ਨਹੀਂ, ਪਰ ਉਹਦੇ ਬਾਵਜੂਦ ਪ੍ਰੈਗਨੈਂਸੀ ਨਹੀਂ ਹੋ ਰਹੀ ਹੈਗੀ।
ਹੂੰ ਹੂੰ
ਤੋ ਆਯੁਰਵੇਦ ਦਾ ਜਿਹੜਾ ਨਜ਼ਰੀਆ ਹੈ ਇਹਦੇ ਪ੍ਰਤੀ ਥੋੜਾ ਡਿਫਰੈਂਟ ਹੈ, ਜੋ ਆਪਾਂ ਉਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ, ਪਰ ਆਪਾਂ ਦੇਖ ਲਈ ਵੀ ਰੀਜ਼ਨਸ ਕੀ ਹੈਗਾ।
ਓਕੇ ਜੀ
ਫਿਰ ਇਸ ਤੋਂ ਇਲਾਵਾ ਹਾਰਮੋਨ ਇੰਬੈਲੈਂਸ,
ਹੂੰ
ਇਹ ਬਹੁਤ ਲੜਕੀਆਂ 'ਚ ਦੇਖਣ ਚ ਆਉਂਦਾ ਹੈਗਾ।
ਹੂੰ
ਸੈਂਸਿਟਿਵ ਹੁੰਦੀਆਂ, ਹਾਰਮੋਨ ਸਟ੍ਰੈਸ ਅਗਰ ਲਾਈਫ ਉਹਨਾਂ ਦੀ ਹੈ ਤੇ ਹਾਰਮੋਨਸ ਬਹੁਤ ਜਲਦੀ ਅਬਰਪਟ ਹੁੰਦੇ ਹੈਗੇ।
ਜੀ।
ਅਗਰ ਉਹ ਕਿਸੇ ਵੀ ਲੜਕੀ 'ਚ ਐਸਟ੍ਰੋਜਨ ਲੈਵਲ ਵੱਧ ਜਾਂਦਾ ਹੈ, ਜੋ ਕਿ ਇੱਕ ਹਾਰਮੋਨ ਹੈਗਾ, ਉਹਦੇ ਨਾਲ ਕੀ ਹੁੰਦਾ ਕਿ ਮਰਦ ਵਾਲੀ ਪ੍ਰਵਿਰਤੀ ਉਹਦੇ 'ਚ ਆ ਗਈ ਤੇ ਇਸ ਕਰਕੇ ਉਹਦਾ ਜਿਹੜਾ ਐਗਸ ਦਾ ਬਣਨਾ ਘਟ ਸਕਦਾ, ਪੀਰੀਅਡਸ ਵੀ ਘਟ ਜਾਂਦੇ ਉਹਨਾਂ, ਠੀਕ ਹੈ ਨਾ?
ਹੂੰ ਹੂੰ
ਤੇ ਉਹ ਫਿਰ ਜਦੋਂ ਪੀਰੀਅਡਸ ਘਟਣਗੇ, ਜ਼ਾਹਿਰ ਤੌਰ ਤੇ ਪ੍ਰੈਗਨੈਂਸੀ ਹੋਣ ਦੇ ਚਾਂਸਸ ਬੜੇ ਘਟ ਜਾਂਦੇ, ਡਿਪਲੀਟ ਹੋ ਜਾਂਦੇ ਹੈਗੇ।
ਜੀ। ਹੂੰ
ਜਾਂ ਫਿਰ ਕੀ ਹੁੰਦਾ ਕਿ ਉਹ 'ਚ ਖੂਨ ਦੀ ਕਮੀ ਹੈ, ਉਹ 'ਚ ਇੰਨੀ ਤਾਕਤ ਨਹੀਂ ਲੜਕੀ 'ਚ ਹੈਗੀ ਕਿ ਉਹਦੇ ਜਿਹੜੇ ਹੈਗੀ ਹੈ ਜਿਹੜੀ ਜਿਹੜੀ ਯੂਟਰਸ ਇੰਨੀ ਸਟਰੋਂਗ ਨਹੀਂ ਕਿ ਉਹ ਪ੍ਰੈਗਨੈਂਸੀ ਨੂੰ ਹੋਲਡ ਕਰ ਪਾਵੇ।
ਹੂੰ ਜੀ।
ਇੱਕ ਇਹ ਵੀ ਬਹੁਤ ਵੱਡਾ ਰੀਜ਼ਨ ਤਾਂ ਖੂਨ ਦੀ ਕਮੀ ਉਹ 'ਚ ਕਿਉਂ ਹੈਗੀ, ਕੀ ਉਹਦੇ ਪੀਰੀਅਡਸ ਬਹੁਤ ਜ਼ਿਆਦਾ ਨੂੰ ਆ ਰਹੇ ਆ, ਇਹ ਵੀ ਇੱਕ ਰੀਜ਼ਨ ਹੋ ਸਕਦਾ, ਜਾਂ ਉਹ ਖਾਂਦੀ ਪੀਂਦੀ ਠੀਕ ਨਹੀਂ, ਜਾਂ ਉਹ 'ਚ ਤਾਕਤ ਹੀ ਹੈ ਨਹੀਂ ਗੀ, ਉਹਦਾ ਜਿਹੜਾ ਡਾਈਜੈਸ਼ਨ ਬੜਾ ਪੂਅਰ ਆ, ਜਾਂ ਉਹਨੂੰ ਫੂਡ ਨਹੀਂ ਅੱਛਾ ਮਿਲ ਰਿਹਾ।
ਹੂੰ ਹੂੰ
ਤੋ there is a multiple reasons behind that. Infertility ਨੂੰ ਇੱਕ ਪਿਕ ਕਰਨਾ ਵੀ ਆਹ ਰੀਜ਼ਨਸ ਆ, ਇੰਨਾ ਈਜ਼ੀ ਨਹੀਂ ਹੈਗਾ।
ਹੂੰ
ਔਰ ਜਿਵੇਂ ਜਿਵੇਂ ਗੱਲ ਕੀਤੀ ਵੀ ਹਾਈਪੋਥਾਇਰਾਇਡ ਜਿਹੜਾ ਹੈਗਾ, ਇਹ ਬਹੁਤ ਵੱਡਾ ਕਾਰਨ ਅੱਜ ਡੇਟ 'ਚ ਵੱਧਦਾ ਜਾ ਰਿਹਾ। ਮੇਰੇ ਕੋਲ ਬਹੁਤ ਸਾਰੀ ਲੜਕੀਆਂ ਆਉਂਦੀਆਂ ਜਿਨ੍ਹਾਂ 'ਚ ਹਾਈਪੋਥਾਇਰਾਇਡ ਦੇ ਜਿਹੜੇ ਕੇਸ, ਹਾਰਮੋਨ ਇੰਬੈਲੈਂਸ ਆਪਾਂ ਨੂੰ ਕਹਿ ਸਕਦੇ ਹਾਂ, ਇੱਕ ਬਹੁਤ ਵੱਡਾ ਕੇਸ ਹੈਗਾ।
ਹੂੰ ਜੀ।
ਹਾਈਪਰਥਾਇਰਾਇਡ ਵੀ ਉਹਦੇ ਪਿੱਛੇ ਇੱਕ ਰੀਜ਼ਨ ਆ ਸਕਦਾ ਹੈ, ਪਰ ਜਨਰਲੀ ਜੈਨੇਟਿਕਲੀ ਆ ਜਿਹੜੇ ਮੁੱਖ ਤੌਰ ਤੇ ਇਹ ਜਿਹੜੇ ਜਿਹੜੇ ਰੀਜ਼ਨ ਆਪਾਂ ਦੱਸੇ ਨੇ, ਇਹ ਗੱਲ ਹੈਗੀ ਆ।
ਓਕੇ।
ਕੋਈ ਸੱਟ ਪੇਟ ਲੱਗਣੀ, ਛੋਟੇ ਹੁੰਦੇ ਕੋਈ ਸੱਟ ਪੇਟ ਲੱਗ ਗਈ, ਪ੍ਰਾਈਵੇਟ ਪਾਰਟ ਸੱਟ ਪੇਟ ਲੱਗ ਗਈ, ਕਿਸ ਤਰ੍ਹਾਂ ਦੀ ਕੋਈ ਬਲੋਕੇਜ ਹੋ ਗਈ, ਇੰਜਰੀ ਹੋ ਗਈ, that is one of the reasons.
ਹੂੰ ਜੀ।
So there are multiple reasons, we can't pick and choose ਵੀ ਆਹ ਇੱਕ ਰੀਜ਼ਨ ਸੀਗਾ, ਖਾਸ ਤੌਰ ਤੇ ਲੜਕੀਆਂ ਜੀ।
ਹੂੰ ਜੀ। ਜੀ, ਤੇ ਡਾਕਟਰ ਸਾਹਿਬ, ਜਿਵੇਂ ਕਿ ਅੱਜ ਕੱਲ੍ਹ ਲੇਟ ਏਜ ਦੇ ਵਿੱਚ ਜਾ ਕੇ ਵਿਆਹ ਕਰਾਉਣ ਦਾ ਇੱਕ ਤਰ੍ਹਾਂ ਦੇ ਨਾਲ ਟ੍ਰੈਂਡ ਹੀ ਸ਼ੁਰੂ ਹੋ ਚੁੱਕਿਆ, ਤਾਂ ਕੀ ਜੇਕਰ ਲੇਟ ਏਜ ਦੇ ਵਿੱਚ ਜਿਵੇਂ ਤੀਹ ਤੋਂ ਬਾਅਦ ਵਿਆਹ ਕਰਾਉਂਦੇ ਨੇ ਜੋ, ਉਹਨਾਂ ਨੂੰ ਵੀ ਇਹ ਪ੍ਰੋਬਲਮ ਦਾ ਫੇਸ ਕਰਨੀ ਪੈ ਸਕਦੀ ਹੈ?
ਇਨ ਜਿਹੜੇ ਫਰਟੀਲਿਟੀ ਜਿਹੜੇ ਜਿਹੜੇ ਚਾਂਸਸ ਹਾਈ ਹੁੰਦੇ, ਉਹ ਪੈਂਤੀ ਤੱਕ ਬੈਟਰ ਚਾਂਸਸ ਹੁੰਦੇ ਆ, ਠੀਕ ਹੈ, ਪੈਂਤੀ।
ਓਕੇ।
ਅੱਜ ਕੱਲ੍ਹ ਜੋ ਕਿ ਅੱਜ ਕੱਲ੍ਹ ਲੇਟ ਵਿਆਹ ਕਰਾਉਣ ਦਾ ਰਿਵਾਜ ਚੱਲ ਰਿਹਾ, ਜਾਂ ਕਿਸੇ ਕਾਰਨ ਵਸ਼ ਵਿਆਹ ਨਹੀਂ ਹੋਇਆ ਜਲਦੀ, ਜਾਂ ਮੈਰਿਜ ਨਹੀਂ ਕਰਾਈ, ਜਾਂ they don't want to conceive, they want to stay, ਤੇ ਉਹ ਕੀ ਹੁੰਦਾ ਕਿ ਉਹ ਜਾ ਕੇ ਉਹਦੇ ਚਾਂਸਸ ਐਗ ਦੀ ਓਵੂਲੇਸ਼ਨ ਘਟ ਜਾਂਦੀ ਤਾਂ ਆਪਣਾ ਪੈਂਤੀ ਛੱਤੀ ਸਾਲ ਦੀ ਉਮਰ ਤੋਂ ਬਾਅਦ ਉਹ ਯਾਨੀ ਡਿਪਲੀਟ ਹੋ ਜਾਂਦੀ, ਡਿਪਲੀਟ ਤਾਂ ਨਹੀਂ ਹੁੰਦੀ ਬਹੁਤ, ਉਹ ਚ ਗਿਰਾਵਟ ਆ ਜਾਂਦੀ ਹੈਗੀ ਆ ਔਰ ਪ੍ਰੈਗਨੈਂਸੀ ਚਾਂਸ।
ਹੂੰ ਹੂੰ ਜੀ। ਹੂੰ ਹੂੰ
ਪਰ ਸਾਡੇ ਕੋਲ ਔਰਤਾਂ ਆਈਆਂ ਜਿਹਦਾ ਮੈਂ ਤੁਹਾਨੂੰ ਦੱਸਾਂ, ਲਾਸਟ ਔਰਤ ਆਈ ਸੀ, ਮੈਂ ਬਵੰਜਾ ਇਅਰਸ ਦੇ ਏਜ ਤੱਕ ਅਸੀਂ ਉਹਨਾਂ ਨੂੰ ਜਿਹੜੀ ਸਾਡੇ ਕੋਲ ਉੱਥੇ ਕਨਸੀਵ ਹੋਈਆਂ, ਚਾਲੀ ਬਤਾਲੀ ਸਾਲ ਦੇ ਤਾਂ ਆਮ ਅਸੀਂ ਦੇਖਦੇ, ਵੈਸੇ ਵੀ ਅਸੀਂ ਬਹੁਤ ਦੇਖਦੇ ਹੈਗੇ, ਪਰ ਚਾਂਸਸ ਹੈਗੇ ਡ੍ਰੌਪ ਹੋ ਜਾਂਦੇ, ਇਹ ਨਹੀਂ ਕਿ ਜ਼ੀਰੋ ਹੋ ਜਾਂਦੇ ਆ, ਤੇ ਚਾਂਸਸ ਉਹ ਚ ਡ੍ਰੌਪ ਹੋ ਜਾਂਦੇ ਆ।
ਹੂੰ ਓਕੇ। ਹੂੰ
ਇਹ ਤਾਂ ਹੋ ਗਈ ਗੱਲ ਔਰਤਾਂ ਦੀ ਗੱਲ ਹੋ ਗਈ।
ਹੂੰ
ਮਰਦਾਂ ਵੱਲੋਂ ਵੀ ਬੜੀ ਪ੍ਰੋਬਲਮ ਹੁੰਦੀ। ਜਿੱਦਾਂ ਹੁਣ ਮਰਦਾਂ ਚ ਕੀ, ਦੇਖੋ ਕਹਾਣੀ ਕੀ, ਸਟੋਰੀ ਕੀ ਹੈ ਕਿ ਇੱਕ ਹੈਲਦੀ ਸਪਰਮ ਚਾਹੀਦਾ, ਇੱਕ ਹੈਲਦੀ ਐਗ ਚਾਹੀਦਾ, ਉਹਨਾਂ ਦੇ ਮਿਲਣ ਨਾਲ ਉੱਥੇ ਬੱਚਾ ਹੁੰਦਾ।
ਹੂੰ ਜੀ।
ਗੱਲ ਸਾਰੀ ਇੰਨੀ ਕੀ, ਠੀਕ ਹੈ ਜੀ।
ਹੂੰ
ਹੁਣ ਕੀ ਹੁੰਦਾ ਕਿ ਜੇ ਜਿਹੜੀ ਐਗਸ, ਯਾਨੀ ਕਿ ਜੇ ਫਸਲ, ਯਾਨੀ ਆਪਾਂ ਕਹਿ ਲਈਏ ਬੀਜ ਪਾਉਣਾ ਤੇ ਖੇਤ ਜਿਹੜਾ ਜ਼ਮੀਨ ਸਹੀ ਹੋਣੀ ਚਾਹੀਦੀ ਹੈ। ਹੁਣ Infertility ਜਿਹੜੀ ਜਿਹੜੀ ਫਰਟਾਈਲ ਜੇ ਗਰਾਊਂਡ ਨਹੀਂ ਹੈ ਤੇ ਸਪਰਮ ਤਾਂ ਕੁਝ ਨਹੀਂ ਕਰ ਸਕਦਾ, ਪਤਾ ਕਰ ਸਕਦਾ।
ਹੂੰ
ਤੇ ਜੇ ਫਰਟੀਲਿਟੀ ਉੱਥੇ ਸਹੀ ਹੈ ਔਰਤ ਦੇ ਵੱਲੋਂ, ਤੇ ਜਿਹੜਾ ਹੁਣ ਸਪਰਮ ਦਾ ਅੱਛਾ ਹੋਣਾ ਬੜਾ ਜ਼ਰੂਰੀ ਹੈ।
ਹੂੰ
ਹੁਣ ਅੱਜ ਕੱਲ ਦੇਖਦੇ ਹਾਂ ਅਸੀਂ ਕਿ ਨਸ਼ੇ ਦੀ ਪੱਤੇ ਦੀ ਆਦਤ ਬਹੁਤ ਵਧੀ ਹੈ ਸਾਡੀ ਯੰਗ ਜਨਰੇਸ਼ਨ 'ਚ।
ਜੀ। ਹੂੰ।
ਸਿਗਰਟ ਨੋਸ਼ੀ ਹੋ ਗਈ, ਸ਼ਰਾਬ ਦਾ ਸੇਵਨ ਹੋ ਗਿਆ ਜਾਂ ਹੋਰ ਕੋਈ ਡਰੱਗ ਇਸਤੇਮਾਲ ਹੋ ਗਈ ਹੈ, ਉਹਦੇ ਕਰਕੇ ਸਪਰਮ ਦੀ ਕੁਆਲਿਟੀ ਬਹੁਤ ਥੱਲੇ ਆਈ ਹੈ।
ਹੂੰ। ਜੀ।
ਸਪਰਮ ਜੇ ਅੱਛਾ ਨਹੀਂਗਾ ਜਾਂ ਹੈਲਦੀ ਨਹੀਂ ਹੈ ਜਾਂ ਉਹਦੀ ਮੋਰਟੈਲਿਟੀ ਵਾਈਟੈਲਿਟੀ ਰੇਟ ਘੱਟ ਹੈ, ਯਾਨੀ ਕਿ ਮੋਰਟੈਲਿਟੀ ਉਹਦੀ ਚੱਲਣ ਦੀ ਸਪੀਡ ਅਗਰ ਉਹਦੀ ਘੱਟ ਹੈਗੀ ਹੈ ਜਾਂ ਉਹਦੀ ਵਾਈਟੈਲਿਟੀ, ਯਾਨੀ ਕਿ ਉਹ ਐਗ ਦੇ ਕੋਲ ਜਾ ਕੇ ਉਹ ਉੱਥੇ ਉਹ ਉਹ ਜਲਦੀ ਉਹਦੀ ਡੈਥ ਹੋ ਜਾਂਦੀ ਹੈ, ਤੇ ਉਹਦੇ ਕਰਕੇ ਵੀ Infertility ਦੇ ਚਾਂਸਸ ਬਹੁਤ ਵੱਧ ਜਾਂਦੇ ਆ।
ਹੂੰ। ਹੂੰ।
ਜਾਂ ਮਰਦਾਂ 'ਚ ਇੰਪੋਟੈਂਸੀ, ਸੈਕਸ਼ੂਅਲ ਡਿਜ਼ਾਇਰ, ਸੈਕਸ਼ੂਅਲ ਪ੍ਰੈਕਟਿਸ ਪੂਰੀ ਹੋਣ ਦੀ ਕਮੀ, ਘੱਟ ਘੱਟ ਹੋਣੀ, ਇਹ ਅੱਜ ਕੱਲ੍ਹ ਬਹੁਤ, ਕਿਉਂਕਿ ਸਟ੍ਰੈਸਫੁਲ ਲਾਈਫ ਹੈਗੀ ਹੈ, ਲੋਕਾਂ ਦੇ ਐਂਬੀਸ਼ਨਸ ਬੜੇ ਉੱਚੇ ਨੇ, they have multiple things to do in a life, ਤੇ ਉਹਦੇ ਕਰਕੇ ਵੀ ਆਪਾਂ ਜਿਵੇਂ ਨਾਮਰਦਗੀ ਕਹਿ ਸਕਦੇ ਹਾਂ, ਉਹ ਵੀ ਬਹੁਤ ਇੱਕ ਵੱਡਾ ਇੱਕ ਜਿਹੜਾ ਕਾਰਨ ਬਣਦਾ ਚਲਾ ਜਾ ਰਿਹਾ ਹੈਗਾ।
ਜੀ। ਹੂੰ। ਹੂੰ। ਜੀ। ਹੂੰ।
ਔਰ ਇਹਦੇ ਪਿੱਛੇ ਸਟ੍ਰੈਸ ਲਾਈਫ ਤੋਂ ਇਲਾਵਾ ਅੱਛਾ ਖਾਣ ਪੀਣ ਵੀ ਮੈਂ ਦੇਖਿਆ ਕਿ ਇੱਕ ਬਹੁਤ ਵੱਡਾ ਕਾਰਨ ਹੈ। ਬਹੁਤ ਅੱਜ ਅੱਜ ਕੱਲ੍ਹ ਫਾਸਟ ਫੂਡ ਦਾ ਜ਼ਮਾਨਾ ਹੈ, ਹਰ ਚੀਜ਼ ਕਾਹਲੀ ਕਾਹਲੀ, ਕੋਈ ਕੋਈ ਪੀਜ਼ਾ ਖਾਈ ਜਾਂਦਾ, ਕੋਈ ਆਪਣਾ ਬਰਗਰ ਖਾ ਰਿਹਾ, ਕੋਈ ਆਹ ਚੀਜ਼ ਆ, ਇਹ ਜਿਹੜੀ ਚੀਜ਼ ਆਪਾਂ ਖਾ ਰਹੇ ਹਾਂ ਉਹਦੇ ਕਰਕੇ ਵੀ ਆਪਾਂ ਨੂੰ ਹੈਲਥ ਇਸ਼ੂਜ਼ ਆਪਾਂ ਨੂੰ ਆ ਰਹੇ ਆ ਜੀ ਮਰਦਾਂ ਦੇ ਵਿੱਚ।
ਹੂੰ। ਹੂੰ। ਬਿਲਕੁਲ। ਹੂੰ। ਜੀ। ਤੇ ਜੀ ਤੇ ਡਾਕਟਰ ਸਾਹਿਬ, ਕਾਫੀ ਜਿਹੜੀਆਂ ਕੁੜੀਆਂ ਨੇ ਪ੍ਰੈਗਨੈਂਸੀ ਨੂੰ ਪ੍ਰੀਵੈਂਟ ਕਰਨ ਦੇ ਲਈ ਉਹਨਾਂ ਦੇ ਵੱਲੋਂ ਦਵਾਈ ਲਈ ਜਾਂਦੀ ਹੈ ਕਿਸੇ ਨਾ ਕਿਸੇ ਤਰ੍ਹਾਂ ਦੀ, ਤਾਂ ਕੀ ਲੇਟਰ ਏਜ ਦੇ ਵਿੱਚ ਜਾ ਕੇ ਉਹਨਾਂ ਨੂੰ ਉਹਦਾ ਜੋ ਪ੍ਰੋਬਲਮ ਹੈ ਫੇਸ ਕਰਨੀ ਪੈ ਸਕਦੀ ਹੈ?
ਜੀ, ਤੁਹਾਡਾ ਬੜਾ ਅੱਛਾ ਤੁਹਾਡਾ ਇਹ ਕੁਐਸਚਨ ਹੈਗਾ। ਬਰਥ ਕੰਟਰੋਲ ਪਿਲਸ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਆਮ ਤੌਰ ਤੇ ਵੀ ਲੜਕੀਆਂ ਨੂੰ ਜਦੋਂ ਪੀਰੀਅਡਸ ਨਹੀਂ ਆਉਂਦੇ ਤੇ ਉਹਨਾਂ ਨੂੰ ਬਰਥ ਕੰਟਰੋਲ ਪਿਲ ਦਿੱਤੀ ਜਾਂਦੀ ਹੈ, ਉਹਨਾਂ ਨੂੰ ਪੀਰੀਅਡਸ ਨੂੰ ਆ ਜਾਂਦੇ ਹੈਗੇ ਆ।
ਹੂੰ। ਜੀ। ਹੂੰ।
ਬੇਸਿਕਲੀ ਉਹਨਾਂ ਦਾ ਕੰਮ ਇਹ ਹੁੰਦਾ ਹੈਗਾ।
ਜੀ।
ਔਰ ਇਹ ਇੱਕ ਬਹੁਤ ਵੱਡਾ ਰੀਜ਼ਨ ਹੈ Infertility ਹੋਣ ਦਾ, ਬਹੁਤ ਵੱਡਾ ਰੀਜ਼ਨ ਹੈਗਾ।
ਓਕੇ।
ਹਾਂਜੀ, ਸਾਡੇ ਕੋਲ ਕੇਸਿਸ ਆਉਂਦੇ ਹੈਗੇ ਆ, ਪੰਜ ਪੰਜ ਸਾਲ, ਛੇ ਛੇ ਸਾਲ ਲੜਕੇ ਨੇ ਬਰਥ ਕੰਟਰੋਲ ਪਿਲ ਲਈਆਂ, ਉਦੋਂ ਉਦੋਂ ਠੀਕ ਰਹਿੰਦਾ ਵੀ ਚਲੋ ਠੀਕ ਹੈ, ਹੁਣ ਪੀਰੀਅਡਸ ਨਹੀਂ ਆ ਰਹੇ, ਪੀਰੀਅਡਸ ਆ ਜਾਣਗੇ, ਪਰ ਲੇਟਰ ਸਟੇਜ ਤੇ ਜਾ ਕੇ ਦੇ ਫੇਸ ਦਾ ਕਨਸੀਕੁਐਂਸਸ, ਉਹਨਾਂ ਨੂੰ ਚੈਲੰਜਸ ਆਉਂਦੇ ਹੈਗੇ ਆ ਤੇ ਪ੍ਰੈਗਨੈਂਸੀ ਨਹੀਂ ਹੋ ਪਾਉਂਦੀ ਹੈਗੀ।
ਹੂੰ। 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 ਹੂੰ।
ਔਰ ਇਸ ਤੋਂ ਇਲਾਵਾ ਹੋਰ ਵੀ ਦਵਾਈਆਂ, ਜਿਵੇਂ ਆਪਾਂ ਪੇਨ ਕਿਲਰ ਦੀ ਆਪਾਂ ਗੱਲ ਕਰੀਏ ਜਾਂ ਜਿਹੜੀਆਂ ਹਾਰਮੋਨਸ ਨੂੰ ਅਬਰਪਟ ਕਰਦੀਆਂ ਚੀਜ਼ਾਂ, ਜਿਵੇਂ ਹੁਣ ਬਹੁਤ ਲੜਕੀਆਂ ਨੂੰ ਅਸੀਂ ਦੇਖਦੇ ਹਾਂ ਚਿਹਰੇ ਤੇ ਵਾਲ ਆ ਰਹੇ ਹੈਗੇ ਆ, ਐਸਟ੍ਰੋਜਨ ਉਹਨਾਂ ਦੇ ਹਾਈ ਹੋ ਜਾਂਦੇ ਹੈਗੇ ਆ।
ਓਕੇ। ਹੂੰ। ਹੂੰ। ਹੂੰ।
ਅੱਛਾ, ਇੱਕ ਚੀਜ਼ ਹੋਰ ਹੈ, ਜੇ ਲੜਕੀਆਂ 'ਚ ਐਸਟ੍ਰੋਜਨ ਹਾਈ ਹੈ ਤਾਂ ਮਰਦਾਂ 'ਚ ਐਸਟ੍ਰੋਜਨ ਲੋ ਹੋ ਜਾਂਦੇ ਆ,
ਜੀ। ਹੂੰ।
ਉਹਨਾਂ ਕਰਕੇ ਉਹਨਾਂ ਦੀ physical ability to perform sex ਘੱਟ ਜਾਂਦੀ ਹੈਗੀ ਹੈ ਤੇ ਉਹ 'ਚ ਉਹਨਾਂ ਦੇ ਜਿਹੜੇ ਹੈਗੇ ਆ ਸਪਰਮ ਨਹੀਂ ਅੱਛੇ ਬਣਦੇ।
ਓਕੇ। ਹੂੰ।
ਕਈ ਵਾਰ ਉਹਨਾਂ ਮਰਦਾਂ ਨੂੰ ਸੱਟ ਲੱਗ ਜਾਂਦੀ ਪ੍ਰਾਈਵੇਟ ਪਾਰਟ ਤੇ, ਕੋਈ ਐਸੀ ਸੱਟ ਲੱਗ ਜਾਵੇ ਜਾਂ ਠੰਡੇ ਜਗ੍ਹਾ ਤੇ ਕੰਮ ਕਰਨ ਨਾਲ ਜਿੱਥੇ ਬਹੁਤ ਜ਼ਿਆਦਾ ਠੰਡ ਹੈਗੀ ਹੈ, ਉਹਨਾਂ ਦੀ ਅਬਿਲਿਟੀ ਉੱਪਰ ਟੂ ਪਰਫਾਰਮ ਸੈਕਸ ਅਸਰ ਬਹੁਤ ਪੈਂਦਾ।
ਜੀ। ਹੂੰ। ਹੂੰ। ਹੂੰ।
ਔਰ ਜਾਂ ਫਿਰ ਆਪਾਂ ਕਹਿ ਲਈਏ ਵੀ ਮੈਂ ਜੋ ਜੋ ਮੇਰਾ ਐਕਸਪੀਰੀਅੰਸ ਹੈਗਾ ਕਿ diet is a very important part.
ਹੂੰ। ਹੂੰ।
ਇਹ ਡਾਈਟ ਹੈਗੀ ਹੈ। ਹੁਣ ਡਾਈਟ ਨੂੰ ਅਸੀਂ ਲੋਕਾਂ ਨੇ, ਮੈਂ ਦੇਖੋ ਮੈਂ ਅੱਗੇ ਵੀ ਗੱਲ ਕਰਦਾ ਨਾ, ਡਾਈਟ ਬਹੁਤ ਜ਼ਰੂਰੀ ਹੈ ਤੇ ਮਾਨਸਿਕ ਸ਼ਾਂਤੀ, ਇਹ ਦੋ ਚੀਜ਼ਾਂ।
ਜੀ।
ਉਹ ਇੰਨਾ ਜ਼ਿਆਦਾ ਸਟ੍ਰੈਸ ਹੈ ਔਰ ਇੰਨੀ ਜ਼ਿਆਦਾ ਖਰਾਬ ਡਾਈਟ ਖਾ ਕੇ ਵੀ ਮਰਦਾਂ ਤੇ ਔਰਤਾਂ ਦੋਵਾਂ ਦਾ ਬੜਾ ਫਰਕ ਪੈ ਰਿਹਾ।
ਹੂੰ ਹੂੰ
ਜੈਨੇਟਿਕਲੀ ਮੋਡੀਫਾਈਡ ਡਾਈਟ ਹੈ ਨਾ, ਜਿੰਨੀ ਆਪਾਂ ਡਾਈਟ ਖਾ ਰਹੇ ਹਾਂ ਸਾਰੀ ਜੈਨੇਟਿਕਲੀ ਮੋਡੀਫਾਈਡ ਡਾਈਟ ਹੈਗੀ ਹੈ ਔਰ ਅਸੀਂ ਖੁਦ ਇਨਸਾਨ ਨੇ ਬਣਾਏ ਆ।
ਹੂੰ
ਆ ਮੱਕੀ ਦੇ ਆਪਾਂ ਦਾਣੇ ਲੈ ਲਈਏ, ਕਣਕ ਲੈ ਲਈਏ, ਸਬਜ਼ੀਆਂ ਲੈ ਲਈਏ, ਉਹਦੇ ਕਰਕੇ ਬਹੁਤ ਅਸਰ ਪਿਆ ਹੈਗਾ।
ਹੂੰ ਜੀ। ਤੇ ਡਾਕਟਰ ਸਾਹਿਬ, ਇੱਕ ਅੱਜ ਕੱਲ ਆਈਵੀਐਫ, ਇਨ ਵਿਟਰੋ ਫਰਟੀਲਾਈਜੇਸ਼ਨ, ਬਹੁਤ ਇਹ ਵੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਬਹੁਤ ਜ਼ਿਆਦਾ ਇਹਦੇ ਬਾਰੇ ਸੁਣਨ ਨੂੰ ਮਿਲ ਰਿਹਾ। ਤਾਂ ਜੋ ਆਈਵੀਐਫ ਦਾ ਟ੍ਰੈਂਡ ਹੈ, ਇਹ ਕਿਉਂ ਚਾਲੂ ਹੋਇਆ ਤੇ ਕੀ ਆਈਵੀਐਫ ਕਰਾਉਣਾ ਸਹੀ ਹੈ?
ਕੋਈ ਬੁਰਾਈ ਨਹੀਂ ਹੈ ਇਹ 'ਚ ਕਰਨ ਚ। ਦੇਖੋ, ਹੁਣ it's very costly method, ਪਰ ਲੋਕ ਕਰ ਰਹੇ ਹੈਗੇ ਆ, ਐਸੇ ਚ ਕੋਈ ਸ਼ੱਕ ਨਹੀਂ।
ਹੂੰ ਹੂੰ
ਅਹ ਉਹ ਚ ਜਨਰਲੀ ਦੇਖਿਆ ਜੋੜੇ ਬੱਚੇ ਉਹ ਚ ਹੁੰਦੇ, ਮੈਂ ਦੇਖਿਆ ਜੋ ਮੈਨੂੰ ਨਜ਼ਰ ਆਉਂਦਾ ਹੈਗਾ, ਔਰ ਹਰ ਵਾਰ ਕਾਮਯਾਬ ਨਹੀਂ ਹੁੰਦਾ।
ਹੂੰ
ਦੇ ਟੈਲ ਕਿ ਜੀ ਪੰਦਰਾਂ ਟੂ ਵੀਹ ਪਰਸੈਂਟ ਸਾਡਾ ਸਕਸੈਸ ਰੇਟ ਹੈਗਾ, ਤੋ ਪਹਿਲਾਂ ਦੱਸ ਦਿੰਦੇ because ਉਹਨੂੰ ਪਤਾ ਵੀ ਜੇ ਕਾਮਯਾਬੀ ਨਾ ਮਿਲੀ ਤਾਂ we have excuse ਤੇ ਬਈ ਪੰਦਰਾਂ ਵੀਹ ਪਰਸੈਂਟ ਸਾਡਾ ਸਕਸੈਸ ਰੇਟ ਹੈਗਾ।
ਹੂੰ
ਦੇਖੋ, ਇਨਵਰਟਰ ਜਿਹੜਾ ਜਿਹੜਾ ਫਰਟੀਲਾਈਜੇਸ਼ਨ ਹੈਗਾ, ਉਹਦੇ ਚ ਕੀ ਹੈ ਕਿ ਸਪਰਮ ਲੈਂਦੇ ਆ ਤੇ ਉਧਰੋਂ ਐਗ ਲੈ ਕੇ ਉਹਨੂੰ ਲੈਬ 'ਚ ਇਕੱਠਾ ਕਰਕੇ, ਉਹਨੂੰ ਫਰਟਾਈਲ ਕਰਕੇ ਤੇ ਉਸ ਤੋਂ ਬਾਅਦ ਉਹਨੂੰ ਔਰਤ 'ਚ ਦੁਬਾਰਾ ਪਾਤਾ ਜਾਂਦਾ ਹੈਗਾ, ਤੇ ਉਹ ਇੱਕ ਪ੍ਰੈਗਨੈਂਸੀ ਇਸ ਤਰੀਕੇ ਨਾਲ ਕਰਦੇ ਗਏ।
ਹੂੰ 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 ਜੀ।
ਹੁਣ ਇਹਦੇ 'ਚ ਕੀ ਹੈ ਕਿ ਚਾਂਸਸ ਬਹੁਤ ਕੇਸਿਸ 'ਚ ਜਿਹਦੇ ਹੋ ਗਿਆ ਉਹ ਤਾਂ ਕਹਿੰਦਾ ਬਹੁਤ ਵਧੀਆ ਹੋ ਗਿਆ, ਠੀਕ ਹੈ ਨਾ?
ਹੂੰ
ਕਈ ਵਾਰ ਫਲॉਪ ਵੀ ਹੁੰਦੇ ਆ, but rather it's a very expensive thing. ਔਰ ਨੈਚੁਰਲ ਜੇ ਨਹੀਂ ਹੋ ਰਿਹਾ, ਆਫ ਕੋਰਸ ਤੁਹਾਨੂੰ ਤੁਸੀਂ ਟਰਾਈ ਕਰ ਸਕਦੇ ਆ, ਅਸੀਂ ਉਹ 'ਚ ਮਨਾ ਨਹੀਂ ਕਰਦੇ।
ਹੂੰ
ਇਹ ਨਹੀਂ ਕਿ ਮੈਂ ਆਯੁਰਵੈਦਿਕ ਪ੍ਰੈਕਟਿਸ ਕਰਦਾ, ਮੈਂ ਕਹਾਂ ਨਹੀਂ ਜੀ ਤੁਸੀਂ ਕਰਨਾ ਹੀ ਨਹੀਂ ਹੈ। ਬਹੁਤ ਲੋਕ ਕਰਦੇ ਆ, ਲੋਕੀ ਸਲਾਹ ਲੈਂਦੇ ਹੈਗੇ ਆ, ਪਰ ਅਸੀਂ ਉਹ 'ਚ ਕੀ ਕਰਦੇ ਆ, ਅਸੀਂ ਉਹਨੂੰ ਕਹਿੰਦੇ ਵੀ ਦੇਖੋ, ਤੁਸੀਂ ਜੇ ਨੈਚੁਰਲ ਕਰ ਸਕੋ ਤੇ ਉਹ ਬੈਟਰ ਹੈ If you do naturally.
ਹੂੰ ਹੂੰ ਜੀ। ਹੂੰ
ਮੇਰੀ ਪਿਕਚਰ ਆ ਰਹੀ ਸਕਰੀਨ ਤੇ? ਪਿਕਚਰ ਆ ਰਹੀ ਮੇਰੀ?
ਜੀ ਜੀ।
ਅਗਰ ਨੈਚੁਰਲ ਆਪਾਂ ਕਰ ਸਕੀਏ ਤੇ that is better.
ਹੂੰ ਹੂੰ
ਵਿੱਚ ਮੈਨੂੰ ਕਾਲ ਆ ਗਈ ਸੀ ਐਕਚੁਅਲੀ, ਤਾਂ that's why I'm interrupting, sorry. ਤੇ ਨੈਚੁਰਲ ਵੇ ਚ ਹੁਣ ਕੀ ਹੁੰਦਾ ਹੈ ਕਿ ਤੁਹਾਡਾ ਇੱਕ ਤਾਂ ਖਰਚਾ ਬਚਦਾ, ਉਹ ਤੁਹਾਨੂੰ ਇੱਕ ਉਹ ਨਹੀਂ ਹੁੰਦੀ ਕਿ ਮੈਂ ਮਸ਼ੀਨ ਦੀ ਮਦਦ ਨਾਲ ਜਾਂ ਉਸੇ ਉੱਦਾਂ ਕੀਤਾ ਹੈਗਾ।
ਜੀ, ਨੋ ਪ੍ਰੋਬਲਮ। ਹੂੰ
ਤੇ ਇੱਕ ਇਹ ਦੂਸਰਾ ਕੀ ਤੁਹਾਨੂੰ you have a feel of satisfaction. ਔਰ ਦੂਸਰਾ ਕੀ ਹੈ ਕਿ ਤੁਹਾਡੀ ਮੈਂ ਉਹ ਨੈਚੁਰਲ ਕਰਦਾ ਹੁੰਦਾ ਕਿ ਤੁਸੀਂ ਆਪਣੇ ਆਪ ਤੇ ਕੰਮ ਕਰੋ। ਇਹ ਉਹਨਾਂ ਲਈ ਸੁਨੇਹਾ ਦੇ ਰਿਹਾ ਜਿਹੜੇ ਲੋਕਾਂ ਨੂੰ ਬੱਚਾ ਨਹੀਂ ਹੋ ਰਿਹਾ, Infertility ਦੇ ਕੇਸਿਸ ਆਪਾਂ ਗੱਲ ਕਰ ਰਹੇ, ਜਿਹਨਾਂ ਦੇ ਹੋ ਰਿਹਾ ਉਹਦੀ ਗੱਲ ਆਪਾਂ ਕਰ ਰਹੇ, ਜਿਹਨਾਂ ਨੂੰ ਨਹੀਂ ਹੋ ਰਿਹਾ, ਜਿਹਨਾਂ ਨੂੰ ਨਹੀਂ ਹੋ ਰਿਹਾ।
ਹੂੰ ਹੂੰ ਜੀ। ਹੂੰ
ਕਿਉਂਕਿ ਨੈਚੁਰਲ ਜੋ ਤੁਸੀਂ ਆਪਣੇ ਆਪ ਤੇ ਕੰਮ ਕਰਦੇ, ਆਪਣੀ ਗਲਤੀਆਂ ਨੂੰ ਯਾਰ ਆਪਣੇ ਕਮੀਆਂ ਨੂੰ ਫੜਦੇ ਹੋ, ਤੇ ਤੁਹਾਡੀ ਉਹ ਕਰੈਕਸ਼ਨ ਹਮੇਸ਼ਾ ਵਾਸਤੇ ਹੋ ਜਾਂਦੀ ਨਾ, ਬਜਾਏ ਤੁਸੀਂ ਉਹਨੂੰ ਬਾਈਪਾਸ ਕਰਦੇ ਹੋ।
ਹੂੰ ਜੀ।
ਹੁਣ ਫੋਰ ਐਗਜ਼ਾਮਪਲ ਕੋਈ ਮਰਦ ਹੈ, ਉਹਦੀ ਫਿਜ਼ੀਕਲ ਐਬਿਲਿਟੀ ਨੂੰ ਅਲਾਉ ਨਹੀਂ ਕਰਦੀ ਉਹ ਸੈਕਸ ਪਰਫਾਰਮ ਕਰੇ, ਆਪਣਾ ਸਪਰਮ ਦੇਣ ਦਾ।
ਹੂੰ
ਤੁਸੀਂ ਆਪਣੇ ਨੂੰ ਕਰੈਕਟ ਤਾਂ ਕੀਤਾ ਨਹੀਂ, ਤੁਹਾਡਾ ਸਪਰਮ ਕਾਊਂਟ ਅਗਰ ਅੱਛਾ ਨਹੀਂਗਾ, ਤੁਸੀਂ ਇੰਜੈਕਸ਼ਨ ਲਵਾ ਲਓ, ਸਪਰਮ ਕਾਊਂਟ ਅੱਛਾ ਕਰ ਰਹੇ ਹੋ, ਪਰ ਕੱਲ ਨੂੰ ਇੰਜੈਕਸ਼ਨ ਬੰਦ ਹੋ ਗਿਆ, ਫਿਰ ਤੁਹਾਡਾ ਉੱਥੇ ਕੰਮ ਆ ਜਾਏਗਾ।
ਹੂੰ ਹੂੰ
ਤਾਂ ਆਪਾਂ ਕਿਉਂ ਨਾ ਉਸ ਕਮੀ ਨੂੰ ਐਡਰੈਸ ਕਰੀਏ?
ਹੂੰ ਜੀ।
ਇਸੇ ਤਰੀਕੇ ਲੜਕੀਆਂ 'ਚ ਤੁਸੀਂ ਬਰਥ ਕੰਟਰੋਲ ਪਿਲ ਖਾ ਕੇ ਬਿਮਾਰ ਹੋਏ ਹੋ ਜਾਂ ਤੁਹਾਡੀ ਐਬਿਲਿਟੀ ਤੁਹਾਡੀ ਘਟ ਗਈ ਜਾਂ ਤੁਹਾਡੇ ਸਿਸਟ ਹੈ, ਫਾਈਬਰੋਇਡਸ ਨੇ, ਤੁਹਾਡੀ ਐਗਸ ਦੀ ਐਵੋਲੂਸ਼ਨ ਅੱਛੀ ਨਹੀਂ ਗਈ, ਤੁਸੀਂ ਦਵਾਈਆਂ ਨਾਲ ਪਤਾ ਕਿੰਨਾ ਬੁਰਾ ਅਸਰ ਆ।
ਹੂੰ
ਜਿਹੜਾ ਲੜਕੀਆਂ ਨੂੰ ਪੁੱਛੋ ਜਿਹਨਾਂ ਨੇ ਆਈਵੀਐਫ ਦੇ ਕੋਰਸ ਕਰਦੀਆਂ ਪਈਆਂ,
ਹੂੰ
ਉਹਨਾਂ ਤੇ ਸਰੀਰ ਦੇ ਉੱਪਰ ਕਿੰਨੇ ਕੁ ਇੱਕ ਤਰ੍ਹਾਂ ਦੇ ਐਕਸਪੈਰੀਮੈਂਟਸ ਹੁੰਦੇ ਹੈਗੇ ਉਸ ਦਰਮਿਆਨ, ਕਿੰਨਾ ਕੁ ਉਹਨਾਂ ਨੂੰ ਉਸ ਤੋਂ ਨਿਕਲਣਾ ਪੈਂਦਾ ਹੈ।
ਹੂੰ।
It's not ਈਜ਼ੀ, ਕਹਿਣਾ ਸੌਖਾ ਹੈ, ਕਿੰਨੇ ਉਹਨਾਂ ਨੂੰ ਇੰਜੈਕਸ਼ਨ ਦਿੱਤੇ ਜਾਂਦੇ ਹੈਗੇ ਆ।
ਜੀ। ਹੂੰ।
ਤੋ ਅਸੀਂ ਕਿਉਂ ਨਾ ਇੱਕ ਨੈਚੁਰਲ ਵੇ, ਇੱਕ ਆਯੁਰਵੈਦਿਕ ਅਪਰੋਚ ਲੈ ਕੇ ਰੱਖੀਏ।
ਜੀ, ਤੇ ਡਾਕਟਰ ਸਾਹਿਬ, ਇੱਕ ਜੇ ਕੁੜੀਆਂ ਨੂੰ ਨਾ ਅੱਜ ਕੱਲ੍ਹ ਇਹ ਵੀ ਬਹੁਤ ਪ੍ਰੋਬਲਮ ਆ ਰਹੀ ਕਿ ਪੀਰੀਅਡਸ ਜੇਕਰ ਉਹਨਾਂ ਨੇ ਕਿਤੇ ਟਰੈਵਲ ਕਰਨਾ ਹੁੰਦਾ, ਕਾਫੀ ਕੁੜੀਆਂ ਚਾਹੁੰਦੀਆਂ ਕਿ ਉਹਨਾਂ ਦੇ ਪੀਰੀਅਡਸ ਡਿਲੇ ਹੋ ਜਾਣ ਜਾਂ ਫਿਰ ਪਹਿਲਾਂ ਆ ਜਾਣ, ਤਾਂ ਉਹਦੇ ਲਈ ਵੀ ਉਹਨਾਂ ਦੇ ਵੱਲੋਂ ਦਵਾਈਆਂ ਲਈਆਂ ਜਾਂਦੀਆਂ, ਕਿ ਉਹ ਦਵਾਈਆਂ ਲੈਣੀਆਂ ਸਹੀ ਨੇ?
ਹੈਂ। ਦੇਖੋ, ਹੁਣ ਕੋਈ ਸਪੋਰਟਸਮੈਨ ਹੈ, ਉਹਦੀ ਉਦਣ ਉਹਦੀ ਪਰਫਾਰਮੈਂਸ ਹੈ ਫੋਰ ਐਗਜ਼ਾਮਪਲ, ਤੇ ਉਸ ਕੇਸ 'ਚ ਇੱਕ ਅੱਧੇ ਕੇਸ 'ਚ ਤਾਂ ਠੀਕ ਹੈ, ਠੀਕ ਹੈ ਨਾ?
ਹੂੰ ਹੂੰ ਹੂੰ
ਜਾਂ ਕਿਸੇ ਨੇ ਕੋਈ ਉਦਣ ਪਰਫਾਰਮੈਂਸ ਕਰਨੀ ਹੈ, ਸਟੇਜ ਤੇ ਕੋਈ ਸ਼ੋਅ ਕਰਨਾ ਹੈ, and that dates falls in that particular time, ਉਹ ਠੀਕ ਹੈ, ਠੀਕ ਹੈ ਨਾ?
ਹੂੰ। ਜੀ। ਹੂੰ।
ਪਰ ਜੇ ਤੁਸੀਂ ਉਹਨੂੰ ਰੂਟੀਨ ਚ ਲੈ ਰਹੇ ਸੀ ਉਹਨੂੰ, ਤੁਸੀਂ ਉਹਦੀ ਹੈਬਿਟ ਹੀ ਬਣਾ ਲਈ ਵੀ ਨਹੀਂ ਬਈ ਮੈਂ ਡਿਲੇ ਕਰਨੇ ਆ, ਤੁਹਾਡਾ ਕੰਮ ਹੀ ਇਦਾਂ ਦਾ ਕਿੱਤਾ ਫੜ ਲਿਆ ਤੁਸੀਂ ਕਿ ਨਹੀਂ ਬਈ ਮੇਰੇ ਨਾਈਟ ਡਿਊਟੀ ਹੈ ਜਾਂ ਕੁਝ ਵੀ, ਜੋ ਵੀ ਉਹਨੂੰ ਇੱਕ ਉਹਨੂੰ ਪਤਾ ਕਰਨਾ, that is absolutely wrong.
ਹੂੰ। ਹੂੰ। Okay.
ਤੁਸੀਂ ਇੱਕ ਨੇਚਰ ਕਾਲ ਨੂੰ, ਇੱਕ ਨੇਚਰ ਦੀ ਆਵਾਜ਼ ਨੂੰ ਤੁਸੀਂ ਦਬਾ ਦਿੱਤਾ।
ਹੂੰ।
ਤੁਸੀਂ ਆਪਣੇ ਸਰੀਰ ਨੂੰ ਮੋਡੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, which is absolutely wrong. ਔਰ ਦੋਨੋਂ ਪਾਸੇ ਹੈਗਾ, ਮਰਦਾਂ 'ਚ ਵੀ, ਔਰਤਾਂ 'ਚ ਵੀ।
ਹੂੰ। ਹੂੰ ਹੂੰ।
ਹੁਣ ਮੈਂ ਤੁਹਾਨੂੰ ਇੱਕ ਜਿਹੜੀ ਗੱਲ ਕਰ ਰਿਹਾ ਸੀ ਵੀ ਇਹ 'ਚ ਹੁਣ ਸਾਡੇ ਕੋਲ ਜਦੋਂ ਪੇਸ਼ੈਂਟ ਆਉਂਦਾ ਹੈ ਕਿ ਜੀ ਆਹ ਮੈਨੂੰ ਪ੍ਰੋਬਲਮ ਹੈਗੀ ਹੈ, ਅਸੀਂ ਇਹਨੂੰ ਅੱਜ ਤੱਕ ਕਦੀ ਮਨਾ ਨਹੀਂ ਕੀਤਾ ਆਈਵੀਐਫ ਵਾਸਤੇ।
ਹੂੰ।
ਮੈਂ ਤੁਹਾਨੂੰ ਬਾਰ-ਬਾਰ ਦੱਸ ਰਿਹਾ, ਉਹਦੀ ਵਜ੍ਹਾ ਕੀ ਹੈ?
ਹੂੰ।
ਤੁਸੀਂ ਆਈਵੀਐਫ ਕਰਾਉਣਾ ਹੋਵੇ ਤਾਂ ਵੀ, ਨਹੀਂ ਕਰਾਉਣਾ ਹੋਵੇ ਤਾਂ ਵੀ, ਅਗਰ ਤੁਸੀਂ ਸਾਡਾ ਕੋਰਸ ਜਿਹੜਾ ਹੈਗਾ ਆਯੁਰਵੈਦਿਕ ਕੋਰਸ ਕਰਦੇ ਹੋ, ਦੋਵਾਂ ਤੁਹਾਨੂੰ ਫਾਇਦਾ ਹੈ। ਜੇ ਫਰਜ਼ ਕਰੋ ਤੁਸੀਂ ਆਈਵੀਐਫ ਕਰਾਉਣਾ, ਇੱਕ ਤਾਂ ਤੁਹਾਡੀ ਆਈਵੀਐਫ ਦੇ ਦੇ ਚਾਂਸਸ ਕਿੰਨੇ ਬ੍ਰਾਈਟ, ਉਹ ਤੁਹਾਨੂੰ ਇਹ ਨਹੀਂ ਕਹਿਣਗੇ ਜੀ ਤੇਰਾਂ ਪਰਸੈਂਟ ਚਾਂਸ, ਪੰਦਰਾਂ ਪਰਸੈਂਟ, ਤੁਹਾਡੇ ਚਾਂਸਸ ਕਾਫੀ ਬ੍ਰਾਈਟ ਹੋ ਜਾਂਦੇ ਆ।
ਹੂੰ।
ਦੂਜਾ, ਤੁਸੀਂ ਆਪਣੀ ਹੈਲਥ ਸਹੀ ਕਰ ਲਈ।
ਹੂੰ।
ਔਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜਦੋਂ ਅਸੀਂ ਕੋਰਸ ਸ਼ੁਰੂ ਕਰਦੇ ਮੈਕਸ, ਕਈ ਲੋਕ ਮੇਰੇ ਕੋਲ ਆਈਵੀਐਫ ਵਾਸਤੇ ਆਉਂਦੇ ਜੀ, ਅਸੀਂ ਆਈਵੀਐਫ ਹੀ ਜਾਣਾ, ਸਾਨੂੰ ਇੰਡੀਆ ਚੱਲੇ ਅਸੀਂ ਜਾਂ ਕਿਤੇ ਵੀ ਚੱਲੇ, ਮੈਕਸੀਕੋ ਚੱਲੇ, ਸਾਨੂੰ ਤੁਸੀਂ ਆਹ ਕੋਰਸ ਕਰਾਓ ਪਹਿਲਾਂ। ਸਾਡਾ ਥ੍ਰੀ ਮੰਥ ਦਾ ਕੋਰਸ, ਥ੍ਰੀ ਮੰਥ ਦਾ ਕੋਰਸ ਹੁੰਦਾ।
ਹੂੰ।
ਮੈਂ ਦੱਸਦਾ ਕੋਰਸ ਚ ਕੀ ਅਸੀਂ ਕਰਾਉਂਦੇ।
ਜੀ।
ਉਹ ਕੋਰਸ ਦੇ ਪਹਿਲੇ ਦੂਜੇ ਮਹੀਨੇ ਪ੍ਰੈਗਨੈਂਸੀ ਹੋ ਜਾਂਦੀ ਹੈ।
ਓਕੇ।
ਤੋ ਜ਼ਰੂਰੀ ਨਹੀਂ ਕਿ ਐਂਡ ਤੇ ਹੋਣੀ ਹੈ ਜਾਂ ਉਦੋਂ ਹੋਣੀ ਹੈ।
ਹੂੰ।
ਤੇ ਕਈਆਂ ਦੇ ਆਈਵੀਐਫ ਦੇ ਕੇਸਿਸ ਅਗਰ ਹੋਏ ਵੀ ਆ ਤੇ they have very very healthy, ਉਹ ਆਪ ਵੀ ਹੈਲਦੀ ਹੁੰਦੇ, ਬੇਬੀਜ਼ ਵਗੈਰਾ ਹੈਲਦੀ ਹੁੰਦੇ, ਕਿਉਂਕਿ ਜਦੋਂ ਤੁਸੀਂ ਆਪ ਹੈਲਦੀ ਹੋਗੇ, ਤੁਹਾਡਾ ਬੱਚਾ ਵੀ ਤਾਂ ਹੈਲਦੀ ਹੋਊਗਾ ਨਾ।
ਹੂੰ। ਬਿਲਕੁਲ।
ਤੇ ਜੇ ਹੁਣ ਤੁਸੀਂ ਆਪ ਹੀ ਟੀਕੇ ਲਾ ਲਾ ਬੱਚਾ ਪੈਦਾ ਕਰ ਰਹੇ, ਤੁਹਾਨੂੰ ਬੱਚਾ ਵੀ ਉਹੋ ਜਿਹਾ ਗੱਲ ਹੋਣਾ। ਅੱਜ ਕੱਲ੍ਹ ਕਿਉਂ ਜਿਹੜੇ ਆਈਵੀਐਫ ਤੋਂ ਬੱਚੇ ਹੁੰਦੇ, they are not particular that kind of healthy you know basically ਪਹਿਲੀ ਗੱਲ ਤਾਂ ਦੋ ਟਵਿੰਸ ਹੀ ਹੁੰਦੇ ਆ, you don't only need one child and you getting two childs, right?
ਹੂੰ। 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 ਜੀ।
ਇਹ ਚੀਜ਼ ਹੈਗੀ। ਇਹਦੇ ਚ ਸਾਡਾ ਜਿਹੜਾ ਕੋਰਸ ਹੈ, ਇਹ ਚ ਅਸੀਂ ਕੀ ਕਰਦੇ ਆ, ਭਾਵੇਂ ਜਦੋਂ ਫੋਰ ਐਗਜ਼ਾਮਪਲ ਕਿਸੇ ਨੂੰ ਸਿਸਟ ਹੈਗੀ ਹੈ, ਫਾਈਬਰੋਇਡ ਹੈ, ਤੁਸੀਂ ਕੋਸ਼ਿਸ਼ ਕਰਨੀ ਕਿ ਪਹਿਲੀ ਗੱਲ ਤੇ ਪੀਰੀਅਡਸ ਨਾਰਮਲ ਹੋਣ,
ਹੂੰ। ਹੂੰ।
ਔਰ ਇਹਦੇ ਫਾਈਬਰੋਇਡ ਸਿਸਟ ਦੀ ਡਿਸੋਲਵ ਹੋ ਜਾਵੇ।
ਜੀ।
ਸਿਸਟ ਸਾਨੂੰ ਬਹੁਤ ਕਾਮਯਾਬੀ ਮਿਲਦੀ ਹੈ ਡਿਸੋਲਵ ਕਰਨ ਚ, ਫਾਈਬਰਸ ਘੱਟ ਸ਼ਰਿੰਕ ਹੁੰਦੇ ਹੁੰਦੇ ਪਰ ਘੱਟ ਸ਼ਰਿੰਕ ਹੁੰਦੇ, ਪਰ ਪ੍ਰੈਗਨੈਂਸੀ ਫਿਰ ਵੀ ਹੋ ਜਾਂਦੀ ਹੈ।
ਹੂੰ।
ਠੀਕ ਹੈ, ਹੁਣ ਅਸੀਂ ਕੰਮ ਕਰਨਾ ਹੈ ਉਸ ਲੜਕੀ ਦੇ ਮਾਨਸਿਕ ਲੈਵਲ ਦੇ ਉੱਪਰ,
ਹੂੰ।
ਲੜਕੀ ਦੀ ਸਿਹਤ ਉੱਪਰ ਕੰਮ ਕਰਨਾ। ਅਸੀਂ ਉਹ 'ਚ ਦਵਾਈਆਂ ਰਾਹੀਂ, ਉਹਦੀ ਡਾਈਟ ਰਾਹੀਂ, ਕੁਝ ਐਕਸਰਸਾਈਜ਼ ਦੱਸਦੇ ਹਾਂ। ਇਹਦੇ ਕੰਬੀਨੇਸ਼ਨ ਅਸੀਂ ਉਹਦੀ ਖੂਨ ਦੀ ਮਾਤਰਾ ਵਧਾਉਂਦੇ ਹਾਂ, ਖੂਨ ਅੱਛਾ ਸਾਫ਼ ਹੋਣਾ ਚਾਹੀਦਾ, ਆਕਸੀਜਨ ਦੀ ਮਾਤਰਾ ਵਧਾਉਂਦੇ ਹਾਂ।
ਹੂੰ।
ਲੜਕੀ ਦਾ ਵਾਤ, ਪਿੱਤ, ਕਫ, ਮੇਲ ਦਾ ਫੀਮੇਲ ਦੋਨਾਂ ਦਾ ਹੀ ਬੈਲੈਂਸ ਕਰਦੇ ਹੈਗੇ। ਹੁਣ ਵਾਤ, ਪਿੱਤ, ਕਫ ਜਿਹਨਾਂ ਨੂੰ ਆਯੁਰਵੇਦ ਪਤਾ, ਉਹਨਾਂ ਨੂੰ ਪਤਾ ਕੀ ਹੁੰਦਾ।
ਹੂੰ।
ਜੇ ਨਹੀਂ ਪਤਾ ਤੁਸੀਂ ਆਪ ਗੂਗਲ ਕਰ ਲਓ ਵਾਤ, ਪਿੱਤ, ਕਫ ਕੀ ਹੁੰਦਾ ਆਯੁਰਵੇਦ ਚ। ਤੋ ਅਸੀਂ ਉਹ ਬੈਲੈਂਸ ਕਰਨਾ ਹੁੰਦਾ ਬੇਸਿਕਲੀ ਵੀ ਕੋਈ ਜੇ ਉਹ ਬੈਲੈਂਸ ਹੋ ਜਾਵੇ ਤੇ ਸਰੀਰ 'ਚ ਕੋਈ ਕਮੀ ਰਹਿ ਨਹੀਂ ਜਾਂਦੀ ਹੈਗੀ, ਸਭ ਕੁਝ ਠੀਕ ਹੋ ਜਾਂਦਾ, ਸਾਫ਼ ਹੋ ਜਾਂਦਾ, ਬਲੱਡ ਸਾਫ਼ ਹੋ ਜਾਂਦਾ।
ਹੂੰ। ਹੂੰ।
ਤੇ ਕਈ ਵਾਰ ਹੁੰਦਾ ਕਿ ਛੋਟੀ ਜਿਹੀ ਗੱਲ ਕਰਕੇ ਪ੍ਰੈਗਨੈਂਸੀ ਨਹੀਂ ਹੋ ਰਹੀ ਹੁੰਦੀ, ਜ਼ਰੂਰੀ ਨਹੀਂ ਵੱਡੀ ਗੱਲਾਂ ਕਰਕੇ ਪ੍ਰੈਗਨੈਂਸੀ ਹੁੰਦੀ ਹੈ, ਛੋਟੀ ਜਿਹੀ ਗੱਲ ਵੀ ਹੁੰਦੀ ਹੈ।
ਹੂੰ।
ਤੇ ਉਹ ਜੋ ਬਾਡੀ ਆਲਮੋਸਟ ਅੱਛੀ ਹੋ ਜਾਂਦੀ, ਸਾਫ਼ ਸੁਥਰੀ ਹੋ ਜਾਂਦੀ, chances of pregnancy are much much higher.
ਹੂੰ।
ਫਿਰ ਅਸੀਂ ਦੱਸਦੇ ਵੀ ਤੁਸੀਂ ਤੁਹਾਡੇ ਕੋਲ ਕਦੋਂ ਚਾਂਸਸ ਜ਼ਿਆਦਾ ਹੁੰਦੇ, ਬ੍ਰਾਈਟ ਚਾਂਸਸ ਹੁੰਦੇ ਆ, ਕਿਹੜਾ ਤੁਹਾਡੇ ਕੋਲ ਟਾਈਮ ਆ। ਤੋ ਇਹ ਜੋ ਸਾਰਾ ਕੁਝ ਕਰਦੇ ਆ ਤੇ ਪ੍ਰੈਗਨੈਂਸੀ ਦੇ ਚਾਂਸਸ ਕਈ ਕਈ ਗੁਣਾ ਵੱਧ ਜਾਂਦੇ। ਇਦਾਂ ਹੀ ਅਸੀਂ ਮਰਦਾਂ ਨੂੰ ਦਵਾਈ ਦਿੰਦੇ ਹੈਗੇ ਆ, ਉਹਨਾਂ ਦਾ ਸਪਰਮ ਕਾਊਂਟ ਅੱਛਾ ਕੀਤਾ ਜਾਂਦਾ, ਮੋਰਟੈਲਿਟੀ ਰੇਟ ਵਧਾਈ ਜਾਂਦੀ ਆ।
ਹੂੰ।
ਅਗਰ ਕੋਈ ਕਿਸੇ ਪ੍ਰੋਬਲਮ ਆ, ਸੈਕਸ਼ੂਅਲ ਪਰਫਾਰਮੈਂਸ ਕਰਨ ਚ ਉਹਦੀ ਅਬਿਲਿਟੀ ਨਹੀਂ ਹੈਗੀ, ਤੇ ਉਹਦੇ ਬਾਰੇ ਅਸੀਂ ਉਹਨਾਂ ਨਾਲ ਆਪਣਾ ਗੱਲ ਕਰਦੇ ਆ। ਮੇਰੇ ਕੋਲ ਬਹੁਤ ਕੇਸਿਸ ਆਉਂਦੇ ਆ daily, we have this cases daily, almost one two cases daily.
ਹੂੰ।
ਤੋ ਕੋਈ ਐਸੀ ਮੁਸ਼ਕਲ ਦੀ ਗੱਲ ਨਹੀਂ ਗੀ।
ਹੂੰ।
ਅੱਸੀ ਪਰਸੈਂਟ ਦੇ ਕਰੀਬ ਸਕਸੈਸ ਰੇਟ ਆ ਸਾਡਾ, ਅੱਸੀ ਪਰਸੈਂਟ ਦੇ ਕਰੀਬ, which is pretty high. ਉਹ ਬਾਰਾਂ ਤੇਰਾਂ ਪਰਸੈਂਟ ਕਹਿੰਦੇ ਆ।
ਜੀ।
ਔਰ ਤੁਸੀਂ ਦੋ ਚੀਜ਼ਾਂ ਲੈ ਰਹੇ ਹੋ, ਆਪਣੀ ਹੈਲਥ ਵੀ ਲੈ ਰਹੇ ਹੋ ਤੇ ਪ੍ਰੈਗਨੈਂਸੀ ਜਿਹੜੀ ਹੋਣੀ ਹੋਣੀ ਆ, ਚਲੋ ਮੈਂ ਅਗਰ ਨਹੀਂ ਵੀ ਹੋਈ ਤੇ at least you are healthy, much more healthier than before.
ਹੂੰ। ਜੀ।
ਜੀ।
ਜੀ, ਤੇ ਸਰ ਜੋ ਤੁਸੀਂ ਆਯੁਰਵੈਦਿਕ ਕੋਰਸ ਬਾਰੇ ਦੱਸ ਰਹੇ ਹੋ, ਇਹ ਕੋਰਸ ਕਿੰਨੇ ਚਿਰ ਦਾ ਹੁੰਦਾ ਹੈ?
ਜਨਰਲੀ ਅਸੀਂ ਕਹਿੰਦੇ ਜੀ ਥ੍ਰੀ ਟੂ ਸਿਕਸ ਮੰਥ ਅਸੀਂ ਕਹਿੰਦੇ ਹਾਂ।
ਹੂੰ।
ਪਹਿਲੇ ਟੂ ਮੰਥ ਤੱਕ ਪੂਰੇ ਤੌਰ ਤੇ ਅਸੀਂ ਕਹਿੰਦੇ ਵੀ ਤੁਸੀਂ ਆਪਣੇ ਆਪ ਨੂੰ ਇਸ ਕੋਰਸ 'ਚ ਨਿਭਾਓ, ਮੀਆਂ ਬੀਬੀ ਦੋਨੋਂ, ਤੁਹਾਡੀ ਬਾਡੀ ਡੀਟੌਕਸ ਹੋਵੇ, ਤੁਹਾਡੀ ਪ੍ਰੋਬ ਤੁਹਾਡੀ ਅਗਰ ਹੁਣ ਜਨਰਲੀ ਔਰਤ ਵੀਕ ਹੁੰਦੀ ਕਈ ਵਾਰੀ, ਕਈ ਬਹੁਤ ਵਿਚਾਰੇ ਕੇਸ ਮੈਂ ਦੇਖਦਾ ਉਹਨਾਂ ਨੂੰ ਪ੍ਰੋਬਲਮਸ ਹੁੰਦੀਆਂ ਹੁੰਦੀਆਂ, ਤਾਂ ਪ੍ਰੋਬਲਮ ਸੋਲਵ ਕਰਦੇ ਆ।
ਹੂੰ।
ਤੀਸਰੇ ਮਹੀਨੇ ਅਸੀਂ ਕਹਿੰਦੇ ਵੀ ਤੁਸੀਂ ਹੁਣ ਟਰਾਈ ਕਰਨਾ ਸ਼ੁਰੂ ਕਰੋ ਬੱਚੇ ਵਾਸਤੇ। ਫਿਰ ਜੇ ਨਹੀਂ ਥ੍ਰੀ ਮੰਥ ਹੁੰਦਾ, ਫਿਰ ਅਗਲਾ ਥ੍ਰੀ ਮੰਥ ਦਾ ਕੋਰਸ ਅਸੀਂ ਕਰਾਉਂਦੇ ਹੈਗੇ ਆ। ਔਰ ਜਨਰਲੀ ਉਹ 'ਚ ਸਾਨੂੰ ਉਹ 'ਚ ਸਾਨੂੰ ਕਾਮਯਾਬੀ ਮਿਲ ਹੀ ਜਾਂਦੀ ਹੈ।
ਹੂੰ।
ਅੱਵਲ ਤਾਂ ਪਹਿਲੇ ਦਿਨ 'ਚ ਮਿਲ ਜਾਂਦੀ, ਚੌਥੇ ਦੂਜੇ ਕੇਸ ਮਿਲ ਜਾਂਦੀ ਹੈ।
ਜੀ।
ਲੇਡੀਜ਼ ਨੂੰ ਵੀ ਇੱਦਾਂ ਹੀ ਹੈ, ਮਰਦਾਂ ਲਈ ਵੀ ਇੱਦਾਂ ਹੀ ਹੈ, ਦੋਨਾਂ ਸੇਮ ਹੈ।
ਹੂੰ। ਜੀ।
ਪਰ ਜਿਹੜਾ ਅੱਸੀ ਪਰਸੈਂਟ ਦਵਾਈ ਹੁੰਦੀ ਉਹ ਲੇਡੀਜ਼ ਉੱਪਰ ਜ਼ਿਆਦਾ ਹੁੰਦੀ ਹੈ, ਵੀਹ ਪਰਸੈਂਟ ਮਰਦਾਂ ਵਾਸਤੇ ਹੁੰਦੀ ਹੈ।
ਹੂੰ।
ਅੱਸੀ ਪਰਸੈਂਟ ਸਾਡਾ ਫੋਕਸ ਔਰਤ ਵੱਲ ਹੁੰਦਾ।
ਜੀ, ਤੇ ਨਾਲ ਹੀ ਡਾਕਟਰ ਸਾਹਿਬ, ਜਾਣ ਤੋਂ ਪਹਿਲਾਂ ਜਿੰਨੇ ਦਰਸ਼ਕ ਦੇਖ ਰਹੇ ਨੇ, ਜੇਕਰ ਕੋਈ ਕਪਲ ਦੇਖ ਰਿਹਾ ਹੈ ਜਾਂ ਫਿਰ ਕੁਆਰੇ ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਤੁਸੀਂ ਕੋਈ ਸਲਾਹ ਦੇਣੀ ਚਾਹੁੰਦੇ ਹੋ ਤਾਂ ਪਲੀਜ਼ ਜ਼ਰੂਰ ਦੇ ਸਕਦੇ ਹੋ।
ਦੇਖੋ ਜੀ, ਨਸ਼ਿਆਂ ਤੋਂ ਮੁਕਤ ਰਹੋ, ਪਹਿਲੀ ਗੱਲ ਤੇ ਇਹ ਹੈ।
ਹੂੰ।
ਮਰਦਾਂ ਨੂੰ ਵੀ ਮੈਂ ਸਲਾਹ ਦਊਂਗਾ, ਕਿਉਂਕਿ ਸਾਡੇ ਸਮਾਜ 'ਚ ਮੁੰਡੇ ਜ਼ਿਆਦਾ ਨਸ਼ਾ ਪੱਤਾ ਕਰਦੇ ਆ। ਅਗਰ ਤੁਸੀਂ ਆਪਣੀ ਹੈਲਦੀ ਲਾਈਫ ਜੀਣੀ ਹੈ, ਅਕਸਰ ਇੱਕ ਟਾਈਮ ਤੇ ਆ ਕੇ, ਹੁਣ ਤਾਂ ਤੁਸੀਂ ਚਲੋ ਯੰਗ ਹੋ, ਤੁਸੀਂ ਨਹੀਂ ਪਰਵਾਹ ਕਰਦੇ, I don't care ਹੈ ਕਹਿ ਕੇ ਛੱਡ ਦਿੰਦੇ ਹੋ, ਪਰ ਜਦੋਂ ਗ੍ਰਸਤੀ 'ਚ ਬੰਦਾ ਪੈਂਦਾ ਤੇ ਜ਼ਾਹਿਰ ਤੌਰ ਤੇ ਉਹ ਔਲਾਦ ਦੀ ਲਾਲਸਾ ਵੱਧ ਜਾਂਦੀ ਹੈ।
ਤੇ ਲੋਕ ਦੇਖਦੇ ਆ ਜੀ ਫਲਾਣੇ ਦੇ ਮੁੰਡਾ ਹੋ ਗਿਆ, ਬੱਚਾ ਹੋ ਗਿਆ, ਲੜਕੀ ਹੋ ਗਈ, ਫਲਾਣੇ ਦੇ ਬੱਚੇ ਬੇਬੀਜ਼ ਹੋ ਗਏ, ਮੇਰੇ ਨਹੀਂ ਹੋਇਆ। ਤੇ ਸਾਡਾ ਸਮਾਜ ਵੀ ਐਸਾ ਹੈ ਜਿੱਥੇ ਗੱਲਾਂ ਸੁਣਨੀਆਂ ਪੈਂਦੀਆਂ, ਹਾਲਾਂਕਿ ਹੋਣਾ ਨਹੀਂ ਚਾਹੀਦਾ ਬਿਲਕੁਲ। ਮੈਂ ਇਹਨੂੰ ਪ੍ਰਮੋਟ ਨਹੀਂ ਕਰਦਾ, ਨਾ ਇਹਨੂੰ ਮੈਂ ਕਰਦਾ, ਪਰ I am against that.
ਹੂੰ। ਹੂੰ।
ਤੇ ਉਹ ਜਿਹੜੀ ਚੀਜ਼ ਹੈਗੀ ਹੈ ਨਾ, ਉਹ ਬੜੀ ਖਰਾਬ ਹੈ ਔਰ ਸਾਡੇ ਸਮਾਜ 'ਚ ਹੈਗੀ ਹੈ।
ਹੂੰ।
ਘਰ ਰਿਸ਼ਤੇਦਾਰਾਂ ਵੱਲੋਂ ਔਰਤ ਨੂੰ ਖਾਸ ਤੌਰ ਤੇ ਗੱਲਾਂ ਕੀਤੀ ਜਾਂਦੀਆਂ, ਠੀਕ ਹੈ ਨਾ? ਤੋ ਇਹ ਚੀਜ਼ ਗਲਤ ਹੈ।
ਜੀ।
ਤੋ ਲੜਕੀ ਉਲਟਾ ਡਿਪਰੈਸ਼ਨ ਚਲ ਜਾਂਦੀ ਹੈ, ਬੰਦਾ ਵੀ ਚੱਲ ਜਾਂਦਾ ਡਿਪਰੈਸ਼ਨ 'ਚ।
ਹੂੰ।
ਤੋ ਇਹ ਥੋੜੀ ਤੇ ਨਸ਼ਿਆਂ 'ਚ ਨਾ ਜਾਓ ਪਲੀਜ਼, ਮੇਰੀ ਤੁਹਾਨੂੰ ਇਹੀ ਪ੍ਰਾਰਥਨਾ ਹੈ। ਤੇ ਜੇ ਤੁਹਾਡੀ ਲੜਕੀ ਨੂੰ ਅਗਰ ਬਚਪਨ ਤੋਂ ਕੋਈ ਸਮੱਸਿਆ ਆ ਰਹੀ ਹੈ ਪੀਰੀਅਡ ਸੰਬੰਧੀ, ਮੈਂ ਉਹਦੇ ਮਾਪੇ ਨੂੰ ਕਹੂੰਗਾ ਕਿ ਉਹਨੂੰ ਬੱਚਿਆਂ ਵੱਲ ਧਿਆਨ ਦਿਓ। ਮੈਂ ਦੇਖਦਾ ਕਈ ਵਾਰੀ ਬੱਚੇ ਧਿਆਨ ਨਹੀਂ ਦਿੰਦੇ, ਉਹ ਕਹਿੰਦੇ ਚਲੋ ਠੀਕ ਹੈ, ਓਕੇ, ਕੋਈ ਗੱਲ ਨਹੀਂ, ਔੜ ਪੌੜ ਕਰਤਾ ਜਾਂ ਸਿੰਪਲ ਹੈ ਜੀ, ਚਲੋ ਬਰਥ ਕੰਟਰੋਲ ਪਿਲ ਤੇ ਪਾਤਾ ਜਾਂਦਾ।
ਹੂੰ। ਹੂੰ।
Don't do this.
ਹੂੰ।
ਉਹਦੇ ਅੱਗੇ ਫਿਊਚਰ ਵੱਲ ਦੇਖੋ ਤੁਸੀਂ, ਉਹ ਕਿੰਨਾ ਉਹਨੂੰ ਅੱਗੇ ਜਾ ਕੇ, ਅੱਛਾ ਚਲੋ ਇਹ ਬੱਚਾ ਹੋਣ ਤੋਂ ਇਲਾਵਾ ਨਹੀਂ, ਵੈਸੇ ਵੀ ਤੁਸੀਂ ਉਹਨੂੰ ਇੱਕ ਤਰ੍ਹਾਂ ਦਾ ਉਹਦੇ ਹਾਰਮੋਨਸ ਦੀ ਡਿਸਟਰਬ ਕਰ ਰਹੇ ਹੋ, ਠੀਕ ਹੈ ਨਾ?
ਹੂੰ।
ਅਗਰ ਕਿਸੇ ਨੂੰ ਮੇਰੇ ਨਾਲ ਗੱਲ ਕਰਨ ਚ, ਕਈ ਵਾਰ ਲੜਕੀਆਂ ਕੋਈ ਝਿਜਕਦੀਆਂ, ਗੱਲ ਨਹੀਂ ਕਰਦੀਆਂ, ਮੁਸਲਿਮ ਫੈਮਿਲੀਜ਼ ਹੁੰਦੀਆਂ, ਉਹਨਾਂ ਚ ਮੈਂ ਦੇਖਦਾ ਵੀ ਉਹ ਬਾਹਰ ਬੰਦੇ ਨਾਲ ਗੱਲ ਨਹੀਂ ਕਰਦੇ, ਦੇ ਨੀਡ ਫੀਮੇਲ ਡਾਕਟਰ। ਤਾਂ ਮੇਰੀ ਬੇਟੀ ਨਾਲ ਮੇਰੀ ਬੈਠਦੀ ਹੈ ਤੇ ਸਮਾਈਲ ਸਿੰਘ, ਤੁਸੀਂ ਫੋਨ ਚੁੱਕਣ ਨਾਲ ਗੱਲ ਤੁਹਾਡੀ ਸੀ, ਉਹਨਾਂ ਨਾਲ ਗੱਲ ਕਰਾ ਦਾਂਗੇ।
ਹੂੰ।
And she majority look after female cases morely majority, that's that what is she is expert into.
ਜੀ।
ਤੋ ਕੋਈ ਐਸੀ ਗੱਲ ਨਹੀਂ ਹੈ, ਤੁਸੀਂ ਮੇਰੇ ਨਾਲ ਗੱਲ ਕਰੋ, ਮੇਰੀ ਬੇਟੀ ਨਾਲ ਗੱਲ ਕਰੋ, ਸਲਾਹ ਕਰੋ ਸਾਡੇ ਨਾਲ।
ਹੂੰ।
ਜ਼ਰੂਰੀ ਨਹੀਂ ਦਵਾਈ ਲੈਣੀ ਕਿ ਸਾਡੇ ਨਾਲ ਵੈਸੇ ਸਲਾਹ ਕਰ ਸਕਦੇ ਹੋ। ਔਰ ਮੈਂ ਹਰ ਮਹੀਨੇ ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਜਾਂਦਾ ਹੈ, ਐਡਮਿੰਟਨ, ਕੈਲਗਰੀ, ਸਰੀ ਜਾਂਦਾ, ਉੱਥੇ ਵੀ ਮਿਲ ਸਕਦੇ ਹੋ ਮੈਨੂੰ, ਜਾਂ ਯੂ ਐਸ ਏ ਕਿਤੇ ਵੀ ਹੋਰ ਮਿਲ ਸਾਡੀ ਦਵਾਈ।
ਹੂੰ।
ਹੁਣ ਨਿਊਜ਼ੀਲੈਂਡ, ਆਸਟ੍ਰੇਲੀਆ ਆਸਟ੍ਰੇਲੀਆ ਤੱਕ ਵੀ ਲੋਕੀ, ਇੰਗਲੈਂਡ ਵੀ ਲੋਕੀ ਸਾਡੇ ਤੋਂ ਦਵਾਈ ਮੰਗਾਉਂਦੇ ਗਏ। You can call us WhatsApp ਤੇ, ਜਾਂ ਇਸ ਤੋਂ ਇਲਾਵਾ ਕੋਈ ਤੁਹਾਨੂੰ ਹੋਰ ਕੋਈ ਰੀਜ਼ਨ ਹੈ, ਜਸਟ we can simply, ਕੋਈ ਪੀਰੀਅਡਸ ਨਹੀਂ ਲੜਕੀਆਂ ਨੂੰ ਆ ਰਿਹਾ ਪ੍ਰੋਪਰ ਆ ਰਿਹਾ, ਔਰਤਾਂ ਨੂੰ ਪੀਰੀਅਡਸ ਦੀ ਕਮੀ ਆ ਰਹੀ, ਈਵਨ ਕਿ ਮੈਨੋਪੌਜ਼ ਚ ਜਦੋਂ ਪ੍ਰੋਬਲਮ ਆਉਂਦੀ ਵੀ ਮੈਨੋਪੌਜ਼ ਦੇ ਸਿੰਪਟਮ ਆਉਂਦੇ ਆ, ਹੌਟ ਫਲੈਸ਼ਸ ਵਗੈਰਾ ਆਉਂਦੇ ਆ, ਤਾਂ we can also help you there as well ਜੀ।
ਜੀ। ਹੂੰ। ਹੂੰ। ਜੀ, ਤੇ ਡਾਕਟਰ ਸਾਹਿਬ, ਇਹਦੇ ਨਾਲ ਹੀ ਆਪਣੀ ਇੱਕ ਵਾਰੀ ਡਿਟੇਲਸ ਜੋ ਸਾਂਝੀਆਂ ਕਰ ਦਿਓ।
ਬਿਲਕੁਲ ਜੀ, Bioway Clinic is located in Brampton, eighty-five fifty Tottenham Road, unit ਪੰਦਰਾਂ ਤੇ ਅਸੀਂ ਲੋਕੇਟਡ ਹੈਗੇ ਆ। ਪੂਰੇ ਕੈਨੇਡਾ, ਅਮਰੀਕਾ 'ਚ ਅਸੀਂ ਡੇਲੀ ਦੇ ਤੌਰ ਤੇ ਦਵਾਈਆਂ ਸ਼ਿਪ ਕਰਦੇ ਆ ਆਪਣੀਆਂ। ਅਗਰ ਤੁਹਾਨੂੰ ਕੋਈ ਸਮੱਸਿਆ ਕਿਸ ਤਰ੍ਹਾਂ ਦੀ, ਸਾਡੇ ਨਾਲ ਤੁਸੀਂ ਰਾਬਤਾ ਕਰੋ। ਆਯੁਰਵੈਦਿਕ ਦਵਾਈਆਂ ਨਾਲ ਟ੍ਰੀਟਮੈਂਟ ਕਰਦੇ। ਸਾਡੀ ਸਾਰੀਆਂ ਦਵਾਈਆਂ ਕੈਨੇਡਾ 'ਚ ਤਿਆਰ ਹੁੰਦੀਆਂ, ਅਸੀਂ ਕੋਈ ਇੰਡੀਆ ਤੋਂ ਇੰਪੋਰਟ ਨਹੀਂ ਕਰਦੇ, ਤੇ ਉਹਨਾਂ ਦੇ ਮਾਪਦੰਡ ਬੜੇ ਉੱਚੇ ਨੇ। ਔਰ ਨੰਬਰ ਸਾਡਾ ਤੁਸੀਂ ਨੋਟ ਕਰ ਲਓ, ਸਾਡੇ ਦੋ ਨੰਬਰ ਨੇ। ਇੱਕ ਸਾਡਾ ਟੋਲ ਫ੍ਰੀ ਨੰਬਰ ਹੈ, ਨਾਰਥ ਅਮਰੀਕਾ ਵਾਈਜ਼ ਚੱਲਦਾ ਹੈ, ਦੂਜਾ ਸਾਡਾ ਲੋਕਲ ਨੰਬਰ ਹੈਗਾ। ਪਹਿਲਾਂ ਮੈਂ ਲੋਕਲ ਨੰਬਰ ਦੇ ਦਿੰਦਾ, ਨੌਂ ਜ਼ੀਰੋ ਪੰਜ ਸੱਤ ਨੌਂ ਨੌਂ ਪੰਦਰਾਂ ਸੌ, ਨੌਂ ਜ਼ੀਰੋ ਪੰਜ ਸੱਤ ਨੌਂ ਨੌਂ ਪੰਦਰਾਂ ਸੌ, ਇਹ ਸਾਡਾ ਲੋਕਲ ਨੰਬਰ ਹੈ।
ਹੂੰ।
ਤੇ ਸਾਡਾ ਟੋਲ ਫ੍ਰੀ ਨੰਬਰ ਹੈ ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਇੱਕ ਪੰਜ ਜ਼ੀਰੋ ਜ਼ੀਰੋ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ।
ਇਹ ਨਾਲ ਡਾਕਟਰ ਸਾਹਿਬ, ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
Thank you.
ਤਾਂ ਇਹ ਸੀ ਅੱਜ ਦਾ ਸਾਡਾ programme Hamdard health talk show ਤੇ ਅੱਜ ਬਾਇਓਵੇ ਕਲੀਨਿਕ ਤੋਂ ਡਾਕਟਰ ਸਰਬਜੀਤ ਕੰਬੋਜ ਜੀ ਸਾਡੇ ਨਾਲ ਜੁੜੇ ਸਨ ਤੇ ਇਨਫਰਟੀਲਿਟੀ ਨੂੰ ਲੈ ਕੇ ਬਹੁਤ ਵਧੀਆ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਥ ਸੰਬੰਧੀ ਸਲਾਹ ਲੈਣੀ ਚਾਹੁੰਦੇ ਹੋ ਤਾਂ ਜ਼ਰੂਰ ਬਾਇਓਵੇ ਕਲੀਨਿਕ ਦੇ ਨਾਲ ਕੰਟੈਕਟ ਕਰ ਸਕਦੇ ਹੋ ਦਿੱਤੇ ਗਏ ਨੰਬਰਾਂ ਦੇ ਉੱਪਰ। ਫਿਲਹਾਲ ਸਾਡੇ ਅੱਜ ਦੇ ਹੈਲਥ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ Hamdard tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।